ਜੇ ਵਿਰਸਾ ਸਿੰਘ ਨੂੰ ਲੱਗਦਾ ਉੱਥੇ ਬਹੁਤ ਜ਼ਿਆਦੀਆਂ ਸਹੂਲਤਾਂ ਤੇ ਇਹਨਾਂ ਨੂੰ ਉੱਥੇ ਚਲੇ ਜਾਣਾ ਚਾਹੀਦਾ ਮੇਰੇ ਖਿਆਲ ਤੇ ਹੈ।
ਹੂੰ ਹੂੰ
VirsaSinghValtoha ਵੀ ਉਦੋਂ ਕਹਿ ਰਹੇ ਸੀ ਕਿ ਉਹਨਾਂ ਪੰਜਾਬ ਸ਼ਿਫਟ ਕਰੋ, ਉੱਥੇ ਉਹਨਾਂ ਨੂੰ ਪਰੇਸ਼ਾਨੀ।
ਹੂੰ
ਅੱਜ ਉਹ ਉਹਨਾਂ ਦੇ ਸਾਹਮਣੇ ਆ ਗਏ ਤੇ ਫਿਰ ਅੱਜ ਉਹ ਉੱਥੇ ਬਹੁਤ ਸਹੂਲਤਾਂ ਹੋ ਗਈਆਂ, ਪਹਿਲਾਂ ਉਦੋਂ ਸਹੂਲਤਾਂ ਨਹੀਂ ਸੀ ਦਿਖਦੀਆਂ।
ਹੂੰ ਹੂੰ ਕਾਂਗਰਸ ਦੇ ਉਮੀਦਵਾਰ ਨੇ ਕੁਲਵੀਰ ਜੀਰਾ, ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀ ਕਿ ਜਿਹੜੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਸੀਗੇ, ਉਹ ਹੁਣ ਸੰਵਿਧਾਨ ਦੇ ਵਿੱਚ ਚੋਣ ਪ੍ਰਕਿਰਿਆ 'ਚ ਕਿਵੇਂ ਆ ਗਏ, ਉਹ ਕਿਵੇਂ ਹੁਣ ਚੋਣ ਲੜਨਗੇ ਔਰ ਕਿਵੇਂ ਫਿਰ ਸਹੁੰ ਚੁੱਕਣਗੇ?
ਕਰਨ ਲਈ ਕਿ ਜਿਹੜੇ ਦੇਸ਼ ਦੇ ਤੁਸੀਂ ਬੜੇ ਵਫਾਦਾਰ ਬਣੇ ਹੋਏ ਹੋ, ਜੇ ਉਸ ਦੇਸ਼ ਦੀ ਧਾਰਾ 'ਚ ਕੋਈ ਬੰਦਾ ਆ ਰਿਹਾ ਜਿਹੜਾ ਨਹੀਂ ਮੰਨਦਾ, ਤੇ ਇਹਨਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ।
ਹੂੰ ਹੂੰ
ਤੇ ਇਹ ਇਹ ਇਹਨਾਂ ਨੂੰ ਇਸ ਚੀਜ਼ ਦੀ ਤਕਲੀਫ ਕਿਉਂ ਹੋ ਰਹੀ, ਮੈਨੂੰ ਸਮਝ ਨਹੀਂ ਆ ਰਹੀ।
ਹੂੰ ਅੰਮ੍ਰਿਤਪਾਲ ਸਿੰਘ ਹੋਣੀ ਦੇਸ਼ ਦੇ ਵਫਾਦਾਰ ਬਣ ਰਹੇ ਨੇ। ਵਲਟੋਹਾ ਤਾਂ ਕਹਿੰਦੇ ਕਿ ਪੰਥਕ ਇਸ਼ੂਜ਼ ਮੈਂ ਹੀ ਚੱਕ ਰਿਹਾ, ਕਹਿੰਦੇ ਪੰਥਕ ਮੁੱਦੇ ਮੇਰੇ ਵੱਲੋਂ ਹੀ ਚੁੱਕੇ ਜਾ ਰਹੇ ਨੇ। ਕਹਿੰਦੇ ਮੈਂ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਨਾਲੋਂ ਵੱਧ ਜੇਲ੍ਹਾਂ ਕੱਟੀਆਂ ਨੇ ਔਰ ਕਹਿੰਦੇ ਹੁਣ ਵੀ ਮੈਂ ਦਸ ਸਾਲ ਭਾਵੇਂ ਮੈਨੂੰ ਜੇਲ੍ਹ ਦੇ ਅੰਦਰ ਰੱਖ ਲਓ, ਮੈਂ ਜੇਲ੍ਹ ਕੱਟਣ ਲਈ ਤਿਆਰ ਹਾਂ।
ਜ਼ਰੂਰੀ ਕਿ ਸਾਰੀ ਕੌਮ ਹੀ ਜੇਲ੍ਹ 'ਚ ਜਾ ਕੇ ਹੀ ਉਹ ਟੈਸਟ ਪਾਸ ਕਰੂ ਹੈ।
ਹੂੰ
ਵੀ ਜੇ ਜੇ ਇਹਨਾਂ ਨੇ ਦਸ ਸਾਲ ਕੱਟੀ ਗਏ ਤੇ ਕੋਈ ਹੁਣ ਤੀਹ ਸਾਲ ਵਾਲੇ ਵੀ ਬੈਠੇ ਆ, ਉਹਨਾਂ ਵਾਸਤੇ ਇਹ ਕੀ ਕਰ ਰਹੇ ਜਾਂ ਅੱਗੇ
ਹੂੰ ਕਹਿੰਦੇ ਰਾਜੋਆਣਾ ਦੀ ਫਾਂਸੀ ਅਸੀਂ ਮਾਫ ਕਰਵਾਈ, ਅਸੀਂ ਕਟਵਾਈ, ਕਹਿੰਦੇ ਬਾਦਲ ਸਾਹਿਬ ਨੇ ਹੱਥ ਫੜ ਕੇ ਉਹ ਕੰਮ ਸਾਰਾ ਕੀਤਾ।
ਤੇ ਇਹ ਤੇ ਜੋ ਰੋਲ ਪਲੇ ਕਰ ਰਹੇ ਸੀ ਸਾਰਾ, ਉਹ ਸਾਰੇ ਸੰਗਤ ਦੇ ਸਾਹਮਣੇ ਆ ਵੀ ਜੇ ਬੰਦੀ ਸਿੰਘ ਮੇਰੇ ਖਿਆਲੇ ਸੱਚੇ ਦਿਲੋਂ ਚਾਹੁੰਦੇ ਤੇ ਉਹ ਸਾਰੇ ਬਾਹਰ ਹੁੰਦੇ।
ਹੂੰ ਹੂੰ ਹੂੰ
ਇਹ ਕਰਕੇ ਉਹਨਾਂ ਦੇ ਨਾਂ ਤੇ ਰੋਟੀਆਂ ਸੇਕੀਆਂ ਜਾ ਰਹੀਆਂ।
ਜਿਹੜੇ ਸਿੱਖ ਚਿੰਤਕ ਨੇ, ਕੁਝ ਬੁੱਧੀਜੀਵੀ ਨੇ, ਉਹ ਸਵਾਲ ਇਹ ਚੁੱਕ ਰਹੇ ਸੀ, ਕਹਿੰਦੇ ਕਿ ਜਿਹੜੇ ਵੱਖਰਾ ਖਾਲਸਾ ਰਾਜ ਬਣਾਉਣ ਦੀ ਗੱਲ ਕਰਦੇ ਸੀ, ਤਾਂ ਕਹਿੰਦੇ ਕਿ ਹੁਣ ਜੇ ਉਹ ਦੇਸ਼ ਦੇ ਸੰਵਿਧਾਨ ਦੇ ਤਹਿਤ ਚੋਣ ਲੜਨਗੇ ਤਾਂ ਕੀ ਉਹ ਉਸ ਆਪਣੇ ਮੰਗ ਤੋਂ ਕਿਨਾਰਾ ਕਰ ਰਹੇ ਨੇ, ਉਸ ਇਸ਼ੂ ਤੋਂ ਸਾਈਡ ਦੇ ਉੱਤੇ ਹੋ ਰਹੇ ਨੇ? ਤਾਂ ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣੀ ਜੇ ਚੋਣ ਜਿੱਤ ਜਾਂਦੇ ਨੇ ਤਾਂ ਉਹ ਚੋਣ ਜਿੱਤ ਕੇ ਫਿਰ ਉਹ ਸਹੁੰ ਵੀ ਤਾਂ ਉਹੀ ਚੁੱਕਣਗੇ ਨਾ ਕਿ ਅਸੀਂ ਦੇਸ਼ ਦੀ ਅਖੰਡਤਾ ਹੋਣ ਦੇਣੀ, ਅਸੀਂ ਦੇਸ਼ ਦੇ ਵਾਸਤੇ, ਦੇਸ਼ ਦੇ ਭਲੇ ਦੇ ਲਈ ਕੰਮ ਕਰਾਂਗੇ। ਹਾਲਾਂਕਿ ਜਦੋਂ ਗ੍ਰਿਫਤਾਰੀ ਹੋਈ ਤਾਂ ਉਦੋਂ ਬਹੁਤ ਸਾਰੇ ਸਵਾਲ ਹੋਏ, ਕਹਿੰਦੇ ਕਿ ਫੰਡਿੰਗ ਬਾਹਰੋਂ ਆ ਰਹੀ ਹੈ, ਇਹ ਹੋ ਰਿਹਾ। ਹੁਣ ਕਹਿੰਦੇ ਜਦੋਂ ਬੈਂਕ ਅਕਾਊਂਟ ਖੋਲ੍ਹਿਆ ਤੇ ਹਜ਼ਾਰ ਰੁਪਇਆ ਵਿੱਚ ਹੈ ਉਹਦੇ, ਤਾਂ ਇਸ ਤੇ ਵੀ ਬੜੇ ਲੋਕਾਂ ਨੇ ਕਿਹਾ, ਕਹਿੰਦੇ ਹੁਣ ਦੱਸੋ ਕਿੱਥੇ ਆ ਫੰਡਿੰਗ, ਜੇ ਫੰਡਿੰਗ ਆਈ ਹੁੰਦੀ ਤਾਂ ਕਹਿੰਦੇ ਹਜ਼ਾਰ ਨਹੀਂ ਹੋਣਾ ਸੀ, ਉਹ ਕਰੋੜਾਂ 'ਚ ਹੋਣਾ ਸੀਗਾ। ਤਾਂ ਬਹੁਤੇ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਕਿ ਹੁਣ ਇਹ ਗਰਾਊਂਡ ਟੈਸਟ ਵੀ ਹੈ ਇੱਕ ਤਰੀਕੇ ਦਾ, ਇਹ ਇਮਤਿਹਾਨ ਵੀ ਹੋਊਗਾ ਅੰਮ੍ਰਿਤਪਾਲ ਸਿੰਘ ਉਹਨਾਂ ਵਾਸਤੇ ਕਿ ਜਿਹੜਾ ਉਹ ਪੂਰਾ ਉਹਨਾਂ ਨੇ ਆਪਣਾ ਸਫ਼ਰ ਹੁਣ ਤੱਕ ਦਾ ਬਤੀਤ ਕੀਤਾ, ਤਾਂ ਕਹਿੰਦੇ ਇਹ ਵੋਟ ਦੇ ਵਿੱਚ ਪਤਾ ਚੱਲ ਜੂ ਕਿ ਕਿੰਨੇ ਲੋਕ ਨਾਲ ਖੜੇ ਹੁੰਦੇ ਨੇ, ਕਿੰਨੇ ਨਹੀਂ ਖੜੇ ਹੁੰਦੇ।
ਧਰਨੇ ਹਰੀਕੇ ਧਰਨਾ ਲੱਗਾ, ਉੱਥੇ ਲੋਕਾਂ ਦਾ ਬਹੁਤ ਨੁਕਸਾਨ, ਲੋਕਾਂ ਦੇ ਮੋਟਰਸਾਈਕਲ ਗੱਡੀਆਂ ਬਰਬਾਦ ਕੀਤੀਆਂ, ਦਰਿਆ ਸੁੱਟੇ ਗਏ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਗਏ ਕਿ ਲੋਕਾਂ ਦੇ ਬਹੁਤ ਝੂਠੇ ਪਰਚੇ ਪਾਏ ਗਏ ਤੇ ਲੋਕਾਂ ਨੂੰ ਬਾਹਰ ਆਉਣ ਦਾ ਮੌਕਾ ਨਹੀਂ ਦਿੱਤਾ ਗਿਆ।
ਜੀ। ਹੂੰ ਹੂੰ ਹੂੰ
ਤੇ ਇਸ ਕਰਕੇ ਹੁਣ ਲੋਕਾਂ ਕੋਲ ਆਪਸ਼ਨ ਹੈਗੀ, ਲੋਕ ਉਹਦਾ ਫਾਇਦਾ ਉਠਾਉਣਗੇ ਜਾਂ ਉਹ ਆਪਣਾ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਦਾ ਸਾਥ ਡਟ ਕੇ ਦੇ ਰਹੇ।
ਜੀ। ਹੂੰ ਹੂੰ ਹੂੰ
ਤੇ ਜੇ ਤੋਂ ਹੁਣ ਸਾਰੀਆਂ ਪਾਰਟੀਆਂ ਵੀ ਘਬਰਾਈਆਂ ਹੋਈਆਂ ਕਿ ਜੋ ਅੰਮ੍ਰਿਤਪਾਲ ਕਹਿ ਰਿਹਾ ਸੀ ਜਾਂ ਅੰਮ੍ਰਿਤਪਾਲ ਜੋ ਕੰਮ ਕਰ ਰਿਹਾ ਸੀ, ਲੋਕ ਉੱਤੇ ਮੋਹਰ ਲਾਉਂਦੇ ਆ ਜਾਂ ਉਹਦੇ ਵਿਰੋਧ ਚਲਾਉਂਦੇ।
ਹੂੰ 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 ਜੀ।
ਇਹ ਤਾਂ ਲੋਕਾਂ ਦੇ ਫੈਸਲਾ ਹੁਣ ਇੱਕ ਇੱਕ ਜਨਵਰੀ ਨੂੰ ਦੇ ਦੇਣਗੇ, ਇੱਕ ਜੂਨ ਨੂੰ ਦੇਣਗੇ, ਚਾਰ ਨੂੰ ਫੈਸਲਾ ਹੋ ਜਾਣਾ।
ਹੂੰ ਤੁਹਾਨੂੰ ਕਿਹੜੀ ਕਿਹੜੀ ਪਾਰਟੀ ਨੇ ਅਪਰੋਚ ਕੀਤਾ? ਕਿਉਂਕਿ ਚਰਚਾਵਾਂ ਇਹ ਸੀਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਸੋਚ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਨੇ ਉਹ ਉਹਨਾਂ ਦੀ ਪਾਰਟੀ ਵਜੋਂ ਚੋਣ ਲੜ ਲੈਣ। ਹਾਲਾਂਕਿ ਚਰਚਾਵਾਂ ਬਹੁਤ ਸਾਰੀਆਂ ਹੁੰਦੀਆਂ ਰਹੀਆਂ, ਅਸਲ ਇਹਦੇ ਵਿੱਚ ਸੱਚਾਈ ਕੀ ਸੀ? ਕਿਹੜੀ ਕਿਹੜੀ ਪਾਰਟੀ ਨੇ ਜਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਵੀ ਅਪਰੋਚ ਕੀਤੀ? ਪਿਛਲੀ ਵਾਰ ਜਿਹੜੀ ਤੁਹਾਡੀ ਮੁਲਾਕਾਤ ਹੋਈ ਸੀ ਤਾਂ ਉਸ ਮੁਲਾਕਾਤ ਦੇ ਵਿੱਚ ਕੀ ਉਹਨਾਂ ਨੇ ਕਿਹਾ ਕਿ ਚੋਣ ਪ੍ਰਚਾਰ ਕੀ ਕਰਨਾ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਾ ਹੈ? ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਜਦੋਂ ਚੁਣਿਆ ਜਾਊਗਾ ਉਸਨੇ ਵਿਧਾਨ ਆਪਣਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣੀ ਹੋਊਗੀ, ਤਾਂ ਕੀ ਉਹਨਾਂ ਦੀ ਗੱਲਬਾਤ ਕੀਤੀ? ਇੱਕ ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੇ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਚਰਚਿਤ ਸੀਟ ਸ਼੍ਰੀ Khadoor Sahib ਦੀ ਬਣੀ ਹੋਈ ਹੈ, ਜਿੱਥੋਂ ਦੀ ਆਜ਼ਾਦ ਤੌਰ ਦੇ ਉੱਤੇ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਚੋਣ ਲੜ ਰਹੇ ਨੇ, ਜਿਨ੍ਹਾਂ ਦੇ ਐਲਾਨ ਤੋਂ ਬਾਅਦ ਸਿਆਸੀ ਅਖਾੜਾ ਤਾਂ ਭਖਿਆ ਹੀ ਭਖਿਆ, ਨਾਲ ਸਿਆਸਤ ਵੀ ਇਸ ਦੇ ਉੱਤੇ ਹੁਣ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਇਕੱਲੇ ਪੰਜਾਬ ਹੀ ਨਹੀਂ ਦੇਸ਼ਾਂ ਵਿਦੇਸ਼ਾਂ ਤੱਕ ਨੂੰ ਹੁਣ ਇਸ ਸੀਟ ਬਾਰੇ ਚਰਚਾ ਕਰਨ ਦੀ ਜਿਹੜੀ ਹੈ ਉਹ ਲੋੜ ਪਈ ਹੋਈ ਹੈ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਹੁਣ ਚੋਣ ਮੁਹਿੰਮ ਦਾ ਜੋ ਸਫ਼ਰ ਹੈ ਉਹ ਸ਼ੁਰੂ ਹੋ ਰਿਹਾ ਹੈ। ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਨਾਮਜ਼ਦਗੀ ਭਰ ਦਿੱਤੀ ਗਈ ਹੈ, ਨੌ ਤਰੀਕ ਨੂੰ ਜਿਹੜੇ ਡਾਕੂਮੈਂਟ ਸੀਗੇ ਉਹ ਜਮ੍ਹਾਂ ਕਰਵਾਏ ਗਏ ਔਰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਵੀ ਅਪਲੋਡ ਹੋ ਚੁੱਕੇ ਨੇ। ਪਿੰਡਾਂ 'ਚ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਸਭ ਤੋਂ ਪਹਿਲਾਂ ਤਾਂ ਕੀ ਹੁੰਗਾਰਾ ਪਿੰਡਾਂ ਦੇ ਵਿੱਚ ਮਿਲ ਰਿਹਾ ਤੁਹਾਨੂੰ?
ਇਹ ਜੀ ਅਸੀਂ ਜਦੋਂ ਇਲੈਕਸ਼ਨ ਲੜਨ ਦਾ ਜਿਹੜਾ ਫੈਸਲਾ ਹੈ, ਇਹ ਲੋਕਾਂ ਦੀ ਰਾਏ ਨਾਲ ਲਿਆ ਗਿਆ ਸੀ ਕਿ ਅਸੀਂ ਮੋਰਚੇ 'ਚ ਬੈਠੇ ਜਿਹੜੇ ਵੀ ਸਾਨੂੰ ਆ ਕੇ ਲੋਕ ਮਿਲਦੇ ਸੀ ਤੇ ਉਹ ਕਹਿੰਦੇ ਕਿ ਸਰਕਾਰ ਉੱਦਾਂ ਤੇ ਸਾਡੀ ਦੋ ਢਾਈ ਮਹੀਨੇ ਬੈਠੇ ਰਹੇ, ਕਿਸੇ ਪ੍ਰਸ਼ਾਸਨ ਅਧਿਕਾਰੀ ਨੇ, ਕਿਸੇ ਮੰਤਰੀ ਨੇ, ਐਮ ਐਲ ਏ ਨੇ ਸਾਡੀ ਗੱਲ ਨਹੀਂ ਸੁਣੀ।
ਹੂੰ ਜੀ ਹੂੰ ਹੂੰ ਜੀ
ਤੇ ਉਹ ਲੋਕ ਪੰਚ ਸਰਪੰਚ ਆ ਕੇ, ਹੋਰ ਮੋਹਤਬਰ ਸੱਜਣ ਆ ਕੇ ਕਹਿੰਦੇ ਕਿ ਇਹ ਤੁਸੀਂ ਭਾਈ ਸਾਹਿਬ ਨੂੰ ਰਾਜੀ ਕਰੋ ਕਿ ਇਲੈਕਸ਼ਨ ਲੜੇ।
ਹੂੰ ਜੀ ਹੂੰ
ਤੇ ਚਲੋ ਅਸੀਂ ਉਹਨਾਂ ਨੂੰ ਦੋ ਤਿੰਨ ਵਾਰੀ ਮੈਸੇਜ, ਉਹਨਾਂ ਨੂੰ ਸੰਦੇਸ਼ ਪਹੁੰਚਾਇਆ ਉਹਨਾਂ ਸੰਗਤਾਂ ਦਾ, ਤੇ ਉਹ ਪਹਿਲਾਂ ਤੇ ਇਨਕਾਰ ਹੀ ਕਰਦੇ ਰਹੇ। ਫਿਰ ਜਦੋਂ ਸਤਾਰਾਂ ਤਰੀਕ ਨੂੰ ਫਿਰ ਜ਼ਿਆਦਾ ਵੱਡਾ ਇਕੱਠ ਹੋਇਆ, ਉਹ 'ਚ ਵੀ ਫੈਸਲਾ ਲਿਆ ਗਿਆ, ਲੋਕ ਸੰਗਤਾਂ ਨੇ ਕਿਹਾ ਵੀ ਉਹਨਾਂ ਨੂੰ ਇਲੈਕਸ਼ਨ ਲੜਨੀ ਜ਼ਰੂਰੀ ਹੈ।
ਜੀ ਹੂੰ
ਉਦੋਂ ਬਾਅਦ ਚਲੋ ਫਿਰ ਉਹਨਾਂ ਦਾ ਉਹਨਾਂ ਨੂੰ ਅਸੀਂ ਕਿਹਾ ਤੇ ਉਹ ਕਹਿੰਦੇ ਵੀ ਜੇ ਸੰਗਤ ਦਾ ਜਾਂ ਲੋਕਾਂ ਦਾ ਫੈਸਲਾ ਜਿਹੜਾ ਹੈ, ਜੇ ਜ਼ਿਆਦਾ ਲੋਕ ਚਾਹੁੰਦੇ ਆ ਕਿ ਮੈਂ ਇਸ ਲਾਈਨ 'ਚ ਆਵਾਂ ਤੇ ਮੈਂ ਠੀਕ ਹੈ ਕਿ ਮੈਂ ਉਹਨਾਂ ਤੋਂ ਵੱਡਾ ਨਹੀਂ ਗਾ ਮੈਂ, ਇਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਮੈਂ ਇਲੈਕਸ਼ਨ ਲੜੂੰਗਾ।
ਹੂੰ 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 ਤੁਸੀਂ ਜਦੋਂ ਮੁਲਾਕਾਤ ਕਰਕੇ ਆਏ, ਅਖੀਰਲੀ ਵਾਰ ਜਿਹੜੀ ਤੁਹਾਡੀ ਮੁਲਾਕਾਤ ਹੋਈ ਸੀ ਤਾਂ ਉਸ ਮੁਲਾਕਾਤ ਦੇ ਵਿੱਚ ਕੀ ਉਹਨਾਂ ਨੇ ਕਿਹਾ ਕਿ ਚੋਣ ਪ੍ਰਚਾਰ ਕੀ ਕਰਨਾ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਾ ਹੈ? ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਜਦੋਂ ਚੁਣਿਆ ਜਾਊਗਾ ਉਸਨੇ ਵਿਧਾਨ ਆਪਣਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣੀ ਹੋਊਗੀ, ਤਾਂ ਕੀ ਉਹਨਾਂ ਦੀ ਗੱਲਬਾਤ ਕੀਤੀ?
ਨਹੀਂ, ਉਸ ਦਿਨ ਸਾਡੀ ਡੇਢ ਦੋ ਘੰਟੇ ਡਿਸਕਸ਼ਨ ਹੋਈ ਇਸੇ ਮੁੱਦੇ 'ਤੇ ਕਿ ਲੜਨੀ ਚਾਹੀਦੀ, ਨਹੀਂ ਲੜਨੀ ਚਾਹੀਦੀ।
ਹੂੰ
ਤੇ ਉਹਨਾਂ ਨੇ ਇੱਕ ਦਿਨ ਪਹਿਲਾਂ ਰਾਜਦੇਵ ਖਾਲਸਾ ਨਾਲ ਵੀ ਉਹਨਾਂ ਦੀ ਮੀਟਿੰਗ ਹੋਈ ਸੀ ਤੇ ਉਹਨੇ ਹਾਮੀ ਭਰ ਦਿੱਤੀ ਸੀ ਉਸ ਦਿਨ ਉਹਨਾਂ ਨੂੰ ਵੀ ਠੀਕ ਹੈ ਕਿ ਜੇ ਲੋਕ ਚਾਹੁੰਦੇ ਆ ਤੇ ਮੈਂ ਤਿਆਰ ਹਾਂ।
ਹੂੰ ਹੂੰ ਜੀ ਜੀ
ਤੇ ਉਹ ਦਿਨ ਫਿਰ ਉਹਨਾਂ ਨੇ ਸਾਨੂੰ ਵੀ ਫਾਈਨਲ ਕਰਤਾ ਕਿ ਠੀਕ ਹੈ।
ਹੂੰ
ਉਹਦੇ ਜੋ ਕੁਝ ਚੰਗੇ ਪੱਖ, ਮਾੜੇ ਪੱਖ ਉਹਨਾਂ ਨੇ ਸਾਰੇ ਸਾਡੇ ਨਾਲ ਡਿਸਕਸ ਕੀਤੇ ਕਿ ਠੀਕ ਹੈ।
ਹੂੰ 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 ਹੂੰ
ਤੇ ਫਿਰ ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਵਾਹਿਗੁਰੂ ਦਾ ਨਾਮ ਲੈ ਕੇ ਤੁਸੀਂ ਇਹ
ਹੂੰ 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 ਕਿਉਂਕਿ ਅੰਮ੍ਰਿਤਪਾਲ ਸਿੰਘ ਖਾਲਸਾ ਹੋਣੀ ਹਮੇਸ਼ਾ ਇਹੀ ਗੱਲ ਦਾ ਜ਼ਿਕਰ ਕਰਦੇ ਆਉਂਦੇ ਸੀ ਕਿ ਮੈਂ ਇਲੈਕਸ਼ਨ ਵਾਲੇ ਪ੍ਰੋਸੈਸ 'ਚ ਨਹੀਂ ਜਾਣਾ, ਮੈਂ ਚੋਣ ਨਹੀਂ ਲੜਨੀ ਹੈ।
ਹਾਂਜੀ
ਤਾਂ ਇਹ ਚੋਣ ਲੜਨੀ ਕੀ ਮਜਬੂਰੀ ਹੈ ਜਾਂ ਫਿਰ ਉਹਨਾਂ ਨੂੰ ਲੱਗਿਆ ਕਿ ਹੁਣ ਇਲੈਕਸ਼ਨ ਦੇ ਜ਼ਰੀਏ ਹੀ ਅਸੀਂ ਆਪਣੀਆਂ ਗੱਲਾਂ ਜਿਹੜੀਆਂ ਨੇ ਉਹ ਸਰਕਾਰਾਂ ਤੱਕ ਪਹੁੰਚਾ ਸਕਦੇ ਹਾਂ?
ਹਾਂਜੀ ਹੁਣ ਜੀ ਜਦੋਂ ਦੇਖਿਆ ਕਿ ਸਰਕਾਰ ਨੇ ਜੋ ਸਾਡੇ ਤੇ ਉਹਨਾਂ ਤੇ ਝੂਠਾ ਇਹ ਵਰਤਾਨ ਸਿਰਜ ਕੇ ਉਹਨਾਂ ਨੂੰ ਫਸਾ ਕੇ ਐਨ ਐਸ ਏ ਵਗੈਰਾ ਲਾਇਆ ਗਿਆ, ਕਿਉਂਕਿ ਉਹਨਾਂ ਦਾ ਕਰਮ ਤੇ ਇਹ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਸਹੀ ਸੇਧ ਲਈ, ਜੋ ਜਿਹੜੀ ਪਤਿਤ ਹੋ ਚੁੱਕੀ ਸੀ, ਨਸ਼ਿਆਂ 'ਚ ਗਲਤਾਨ ਹੋ ਚੁੱਕੀ ਸੀਗੀ, ਉਹਨੂੰ ਮੋੜ ਕੇ ਵਾਪਸ ਸਿੱਖ ਆਪਣੇ ਸਿੱਖ ਤੇ ਸਿੱਖਾਂ ਦੀ ਮੁੱਖ ਧਾਰਾ 'ਚ ਲਿਆਉਣਾ, ਉਹਦੇ ਵਾਸਤੇ ਉਹ ਕੰਮ ਕਰ ਰਹੇ ਸੀ।
ਹੂੰ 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 ਜੀ।
ਉਹਨਾਂ ਨੂੰ ਕਾਫੀ ਸੰਗਤ ਦਾ ਸਹਿਯੋਗ ਵੀ ਬਹੁਤ ਤਕੜਾ ਮਿਲ ਰਿਹਾ ਸੀ ਤੇ ਇਸ ਚੀਜ਼ ਤੋਂ ਮੇਰਾ ਖਿਆਲ ਹੈ ਕਿ ਸਰਕਾਰਾਂ ਜਾਂ ਸਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਵੀ ਆ, ਉਸ ਚੀਜ਼ ਤੋਂ ਉਹਨਾਂ ਦੀ ਪਪੂਲੈਰਿਟੀ ਤੋਂ ਘਬਰਾ ਗਈਆਂ ਤੇ ਉਹਨਾਂ ਨੂੰ ਸੋਚਿਆ ਕਿ ਇਸ ਯੂਥ ਤੇ ਇਹਨਾਂ ਨਾਲ ਜੁੜ ਰਿਹਾ ਤੇ ਆਉਣ ਵਾਲੇ ਸਮੇਂ 'ਚ ਸਾਡੇ ਸ਼ਾਇਦ ਪੋਲੀਟੀਕਲ ਜ਼ਮੀਨ ਸਾਡੇ ਤੋਂ ਖਿਸਕ ਜੂਗੀ, ਤੇ ਇਹਨਾਂ ਨੇ ਸਾਰਿਆਂ ਨੇ ਰਲ ਕੇ ਵਰਤਾਂਤ ਬਣਾ ਸਿਰਜਿਆ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ
ਹੂੰ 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 ਜੀ। ਹੂੰ ਹੂੰ
ਇੱਕ ਅਜਨਾਲਾ ਇਨਸੀਡੈਂਟ ਨੂੰ ਬਹਾਨਾ ਬਣਾ ਕੇ ਤੇ ਇਹਨਾਂ ਨੇ ਸਾਰਿਆਂ ਨੇ ਉਹਨੂੰ ਅੰਦਰ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਹੂੰ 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 ਹੁਣ ਤੁਸੀਂ ਲੋਕਾਂ 'ਚ ਜਾ ਰਹੇ ਹੋ, ਲੋਕ ਕੀ ਕਹਿ ਰਹੇ ਨੇ?
ਤੇ
ਲੋਕਾਂ ਦਾ ਕੀ ਰਿਸਪੌਂਸ ਹੈ? ਲੋਕਾਂ ਦਾ ਕੀ ਹੁੰਗਾਰਾ ਤੁਹਾਨੂੰ ਮਿਲ ਰਿਹਾ ਹੈ?
ਲੋਕਾਂ ਦਾ ਤੇ ਹੰਗਾਰਾ, ਲੋਕ ਤੇ ਇਹ ਸੀ ਕਹਿ ਰਹੇ ਕਿ ਉਹ ਬਹੁਤ ਚੰਗਾ ਕੰਮ ਕਰ ਰਹੇ ਸੀ, ਸਾਡੀ ਸਾਡੇ ਬੱਚਿਆਂ ਨੂੰ ਬਚਾ ਰਹੇ ਸੀ ਤੇ ਇਸ ਕਰਕੇ ਉਹਨਾਂ ਦੇ ਮਨ 'ਚ ਉਸ ਟਾਈਮ ਤੇ ਵੀ ਬੜਾ ਰੋਸ ਸੀ।
ਹੂੰ ਹੂੰ
ਉਸ ਟਾਈਮ ਤੇ ਸਰਕਾਰ ਦੀ ਦਹਿਸ਼ਤ ਇੰਨੀ ਸੀ ਕਿ ਲੋਕਾਂ ਨੂੰ ਉਹਨਾਂ ਨੇ ਮੇਨ ਮੇਨ ਲੀਡਰਾਂ ਨੂੰ ਪਹਿਲਾਂ ਹੀ ਕੋਈ ਪਰਚੇ ਪਾ ਕੇ ਅੰਦਰ ਸੁੱਟਤਾ, ਕੋਈ ਜੇਲ੍ਹਾਂ 'ਚ ਬੰਦ ਕਰਤੇ।
ਹੂੰ ਹੂੰ
ਇਸ ਕਰਕੇ ਲੋਕਾਂ ਨੈੱਟ ਬੰਦ ਕਰਤਾ, ਇਸ ਕਰਕੇ ਲੋਕਾਂ ਨੂੰ ਬਾਹਰ ਆਉਣ ਦਾ ਮੌਕਾ ਨਹੀਂ ਦਿੱਤਾ।
ਜੀ। ਹੂੰ
ਹੁਣ ਲੋਕਾਂ ਦੇ ਹੱਥ 'ਚ ਪਾਵਰ ਆ, ਇੱਕ ਵੋਟ ਪਾਉਣ ਦਾ ਤੇ ਉਹਨਾਂ ਨੂੰ ਅਧਿਕਾਰ ਆ, ਤੇ ਲੋਕ ਹੁਣ ਖੁੱਲ੍ਹ ਕੇ ਸਾਹਮਣੇ ਆ ਰਹੇ ਆ ਕਿ ਲੋਕਾਂ ਤੇ ਬਹੁਤ ਰੋਸ ਆ ਕਿ ਉਹਨਾਂ ਨੇ ਸਰਕਾਰ ਨੇ ਬਹੁਤ ਗਲਤ ਕੀਤਾ ਤੇ ਇਸ ਕਰਕੇ ਲੋਕ ਆਪਣੇ ਮਨ ਦਾ ਗੁੱਸਾ ਵੀ ਕੱਢਣਾ ਚਾਹੁੰਦੇ ਆ।
ਹੂੰ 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 ਬਹੁਤੇ ਜਿਹੜੇ ਸਿੱਖ ਚਿੰਤਕ ਨੇ, ਬੁੱਧੀਜੀਵੀ ਨੇ, ਹਾਲਾਂਕਿ ਹਰ ਕਿਸੇ ਦੀ ਆਪਣੀ ਆਪਣੀ ਰਾਏ ਹੁੰਦੀ ਹੈ, ਤਾਂ ਬਹੁਤੇ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਕਿ ਹੁਣ ਇਹ ਗਰਾਊਂਡ ਟੈਸਟ ਵੀ ਹੈ ਇੱਕ ਤਰੀਕੇ ਦਾ, ਇਹ ਇਮਤਿਹਾਨ ਵੀ ਹੋਊਗਾ ਅੰਮ੍ਰਿਤਪਾਲ ਸਿੰਘ ਉਹਨਾਂ ਵਾਸਤੇ ਕਿ ਜਿਹੜਾ ਉਹ ਪੂਰਾ ਉਹਨਾਂ ਨੇ ਆਪਣਾ ਸਫ਼ਰ ਹੁਣ ਤੱਕ ਦਾ ਬਤੀਤ ਕੀਤਾ, ਤਾਂ ਕਹਿੰਦੇ ਇਹ ਵੋਟ ਦੇ ਵਿੱਚ ਪਤਾ ਚੱਲ ਜੂ ਕਿ ਕਿੰਨੇ ਲੋਕ ਨਾਲ ਖੜੇ ਹੁੰਦੇ ਨੇ, ਕਿੰਨੇ ਨਹੀਂ ਖੜੇ ਹੁੰਦੇ। ਤੁਹਾਨੂੰ ਵੀ ਇੱਦਾਂ ਜਾਪਦਾ ਕਿ ਇੱਥੋਂ ਇਹ ਵੋਟਾਂ ਤੋਂ ਸਿੱਧ ਹੋ ਜਾਊਗਾ ਕਿ ਲੋਕਾਂ ਦੀ ਕੀ ਰਾਏ ਹੈ, ਖਡੂਰ ਸਾਹਿਬ ਦੇ ਲੋਕ ਕੀ ਚਾਹੁੰਦੇ ਨੇ ਜਾਂ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ?
ਹਾਂਜੀ, ਇਹ ਤੇ ਲੋਕ ਸਿੱਧ ਕਰਨਗੇ ਜੀ।
ਹੂੰ
ਲੋਕ ਇਹ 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 ਚੀਜ਼ ਸਿੱਧ ਕਰਨਗੇ ਕਿ ਜੋ ਅੰਮ੍ਰਿਤਪਾਲ ਕਹਿ ਰਿਹਾ ਸੀ ਜਾਂ ਅੰਮ੍ਰਿਤਪਾਲ ਜੋ ਕੰਮ ਕਰ ਰਿਹਾ ਸੀ, ਲੋਕ ਉੱਤੇ ਮੋਹਰ ਲਾਉਂਦੇ ਆ ਜਾਂ ਉਹਦੇ ਵਿਰੋਧ ਚਲਾਉਂਦੇ।
ਹੂੰ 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 ਜੀ।
ਇਹ ਤੇ ਲੋਕਾਂ ਦੇ ਫੈਸਲਾ ਹੁਣ ਇੱਕ ਇੱਕ ਜਨਵਰੀ ਨੂੰ ਦੇ ਦੇਣਗੇ, ਇੱਕ ਜੂਨ ਨੂੰ ਦੇਣਗੇ, ਚਾਰ ਨੂੰ ਫੈਸਲਾ ਹੋ ਜਾਣਾ, ਤੇ ਉਹ ਤੇ ਸਭ ਕੁਝ ਤੇ ਲੋਕਾਂ ਦੀ।
ਹੂੰ ਕਿਉਂਕਿ ਬਹੁਤੇ ਲੋਕ ਇਹ ਵੀ ਕਹਿ ਰਹੇ ਸੀ, ਕਹਿੰਦੇ ਕਿ ਜਦੋਂ ਗ੍ਰਿਫਤਾਰੀ ਹੁੰਦੀ ਹੈ ਉਦੋਂ ਕਿਸੇ ਨੇ ਆ ਕੇ ਉਵੇਂ ਦਾ ਹਮਲਾ ਨਹੀਂ ਮਾਰਿਆ, ਆ ਕੇ ਨਾ ਕੋਈ ਧਰਨੇ ਮੁਜ਼ਾਹਰੇ ਕੀਤੇ, ਕਹਿੰਦੇ ਲੋਕ ਡਰ ਕੇ ਘਰਾਂ ਦੇ ਵਿੱਚ ਬਹਿ ਗਏ ਸੀ। ਤਾਂ ਹੁਣ ਤੁਹਾਨੂੰ ਕੀ ਲੱਗਦਾ, ਜਿਹੜਾ ਇੱਕ ਇਹ ਵੋਟ ਦਾ ਅਧਿਕਾਰ ਲੋਕਾਂ ਦੇ ਕੋਲ ਹੈ, ਇਸ ਦੇ ਵਿੱਚ ਤਾਂ ਕਿਸੇ ਨੇ ਘਰ ਦੇ ਵਿੱਚ ਨਹੀਂ ਬਹਿਣਾ, ਬਲਕਿ ਬਾਹਰ ਆ ਕੇ ਉਹ ਆਪਣੀ ਵੋਟ ਦੇ ਨਾਲ, ਉਹ ਇਸ ਹੱਕ ਦੇ ਨਾਲ, ਇਸ ਵੋਟ ਦੇ ਅਧਿਕਾਰ ਦੇ ਨਾਲ ਉਹ ਜਵਾਬ ਦੇ ਸਕਦੇ ਨੇ। ਤਾਂ ਲੋਕ, ਤੁਹਾਨੂੰ ਲੱਗਦਾ ਕਿ ਉਮੀਦ ਹੈ ਕਿ ਲੋਕ ਹੁਣ ਘਰਾਂ ਚੋਂ ਬਾਹਰ ਨਿਕਲਣਗੇ?
ਉਸ ਟਾਈਮ ਤੇ ਵੀ ਮੋਬ ਬਹੁਤ ਦਹਿਸ਼ਤ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ।
ਹੂੰ
ਧਰਨੇ ਹਰੀਕੇ ਧਰਨਾ ਲੱਗਾ, ਉੱਥੇ ਲੋਕਾਂ ਦਾ ਬਹੁਤ ਨੁਕਸਾਨ, ਲੋਕਾਂ ਦੇ ਮੋਟਰਸਾਈਕਲ, ਗੱਡੀਆਂ ਬਰਬਾਦ ਕੀਤੀਆਂ, ਦਰਿਆ ਸੁੱਟੇ ਗਏ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਗਏ ਕਿ ਲੋਕਾਂ ਦੇ ਬਹੁਤ ਝੂਠੇ ਪਰਚੇ ਪਾਏ ਗਏ ਤੇ ਲੋਕਾਂ ਨੂੰ ਬਾਹਰ ਆਉਣ ਦਾ ਮੌਕਾ ਨਹੀਂ ਦਿੱਤਾ ਗਿਆ।
ਜੀ। ਹੂੰ ਹੂੰ ਹੂੰ
ਤੇ ਇਸ ਕਰਕੇ ਹੁਣ ਲੋਕਾਂ ਕੋਲ ਆਪਸ਼ਨ ਹੈਗੀ, ਲੋਕ ਉਹਦਾ ਫਾਇਦਾ ਉਠਾਉਣਗੇ ਜਾਂ ਉਹ ਆਪਣਾ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਦਾ ਸਾਥ ਡਟ ਕੇ ਦੇ ਰਹੇ।
ਜੀ। ਹੂੰ ਹੂੰ ਹੂੰ
ਤੇ ਜੇ ਤੋਂ ਹੁਣ ਸਾਰੀਆਂ ਪਾਰਟੀਆਂ ਵੀ ਘਬਰਾਈਆਂ ਹੋਈਆਂ, ਤੇ ਇਸ ਕਰਕੇ ਸਾਨੂੰ ਤੇ ਲੋਕ
ਹੂੰ ਤੁਹਾਨੂੰ ਕਿਹੜੀ ਕਿਹੜੀ ਪਾਰਟੀ ਨੇ ਅਪਰੋਚ ਕੀਤਾ? ਕਿਉਂਕਿ ਚਰਚਾਵਾਂ ਇਹ ਸੀਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਸੋਚ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਨੇ ਉਹ ਉਹਨਾਂ ਦੀ ਪਾਰਟੀ ਵਜੋਂ ਚੋਣ ਲੜ ਲੈਣ। ਹਾਲਾਂਕਿ ਚਰਚਾਵਾਂ ਬਹੁਤ ਸਾਰੀਆਂ ਹੁੰਦੀਆਂ ਰਹੀਆਂ, ਅਸਲ ਇਹਦੇ ਵਿੱਚ ਸੱਚਾਈ ਕੀ ਸੀ? ਕਿਹੜੀ ਕਿਹੜੀ ਪਾਰਟੀ ਨੇ ਜਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਵੀ ਅਪਰੋਚ ਕੀਤਾ?
ਨਹੀਂ, ਸਿਮਰਨਜੀਤ ਸਿੰਘ ਮਾਨ ਨੇ ਤੇ ਕਾਫੀ ਪੰਜ ਚਾਰ ਪੰਜ ਛੇ ਮਹੀਨੇ ਪਹਿਲਾਂ ਤੋਂ ਅਪਰੋਚ ਕਰ ਰਹੇ ਸੀ, ਤੇ ਲੇਕਿਨ ਉਹ ਇਸ ਇਸ ਪਾਸੇ ਆਉਣ ਵਾਸਤੇ ਤਿਆਰ ਨਹੀਂ ਸੀਗੇ।
ਹੂੰ ਹੂੰ
ਤੇ ਇਹ ਦੂਜੀ ਕਿਸੇ ਪਾਰਟੀ ਨਾਲ ਸਾਡੀ ਨਾ ਤੇ ਕੋਈ ਗੱਲਬਾਤ ਹੋਈ, ਨਾ ਉਹਨਾਂ ਨੇ ਇਹ ਕੋਈ ਇੱਧਰ ਆਉਣ ਦਾ ਉਹਨਾਂ ਦਾ ਹੈਗਾ ਸੀ ਚਾਂਸ ਸੀ।
ਹੂੰ ਹੂੰ
ਇਹ ਤੇ ਕੁਦਰਤੀ ਲੋਕਾਂ ਦੇ ਦਬਾਅ 'ਚ ਆ ਕੇ ਤੇ ਫਿਰ ਉਹਨਾਂ ਨੇ ਜਦੋਂ ਫੈਸਲਾ ਲਿਆ ਤਾਂ ਉਹ ਕਹਿੰਦੇ ਕਿ ਮੈਂ ਤੇ ਜੇ ਇਲੈਕਸ਼ਨ ਵੀ ਲੜੂੰਗਾ ਵੀ ਤੇ ਆਜ਼ਾਦ ਲੜੂੰਗਾ, ਮੈਂ ਕਿਸੇ ਧਿਰ ਦਾ, ਮੈਂ ਇੱਕ ਪੂਰੇ ਆਪਣੀ ਕਮਿਊਨਿਟੀ ਦੇ ਸਾਹਮਣੇ ਰੱਖੂੰਗਾ ਆਪਣਾ ਕੇਸ, ਉਹ ਕੌਣ ਮੈਨੂੰ ਪਸੰਦ ਕਰਦਾ ਕੌਣ ਨਹੀਂ ਕਰਦਾ।
ਹੂੰ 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 ਹੂੰ
ਮੈਂ ਦੂਜੀ ਕਿਸੇ ਧਿਰ ਨਾਲ ਜੁੜੂੰਗਾ ਤੇ ਦੂਜੀ ਧਿਰ ਦੇ ਦੂਜੀ ਧਿਰ ਖਿਲਾਫ ਆ, ਇਸ ਕਰਕੇ ਮੈਂ ਸਾਂਝਾ ਰਹਿਣਾ ਚਾਹੁੰਦਾ, ਤੇ ਇਸ ਕਰਕੇ ਉਹਨਾਂ ਨੇ ਆਜ਼ਾਦ ਰਹਿਣ ਦਾ ਫੈਸਲਾ ਕੀਤਾ।
ਹੂੰ ਜੀ। ਹੂੰ ਹਾਲਾਂਕਿ ਜਿਹੜੀਆਂ ਹੋਰ ਵਿਰੋਧੀ ਪਾਰਟੀਆਂ ਨੇ, ਜਿਹੜੇ ਉਮੀਦਵਾਰ ਨੇ, ਉਹ ਜ਼ਰੂਰ ਕਈ ਤਰੀਕੇ ਦੇ ਸਵਾਲ ਖੜ੍ਹੇ ਕਰ ਰਹੇ ਨੇ। ਤੁਹਾਡੇ ਤੱਕ ਵੀ ਉਹ ਹਰ ਰੋਜ਼ ਸਟੇਟਮੈਂਟਾਂ ਪਹੁੰਚਦੀਆਂ ਹੋਣਗੀਆਂ। ਵਿਰਸਾ ਸਿੰਘ ਵਲਟੋਹਾ ਦਾ ਮੈਂ ਜੇਕਰ ਜ਼ਿਕਰ ਕਰਾਂ ਤਾਂ ਉਹ ਇਹੀ ਕਹਿ ਰਹੇ ਨੇ, ਕਹਿੰਦੇ ਕਿ ਇਹ ਸਭ ਇੱਕ ਸਾਜ਼ਿਸ਼ ਹੋ ਰਹੀ ਹੈ। ਕਹਿੰਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਇੱਕ ਸ਼ਾਰਟਕਟ ਅਪਣਾਇਆ ਜਾ ਰਿਹਾ ਹੈ। ਕਹਿੰਦੇ ਜੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਇੰਨੀ ਕਾਹਲੀ ਹੈ ਤਾਂ ਇਲੈਕਸ਼ਨ ਲੜਨ ਦਾ ਜਿਹੜਾ ਹੈ ਉਹ ਇੱਕ ਸ਼ਾਰਟਕਟ ਲੱਭ ਰਹੇ ਨੇ।
ਨਹੀਂ, ਇਹ ਜੀ ਇਹ ਬਾ ਜੇਲ੍ਹ ਤੋਂ ਬਾਹਰ ਆਉਣ ਦਾ ਵੀ ਰਸਤਾ ਵੀ ਹੋ ਸਕਦਾ ਹੈ, ਪਰ ਸਭ ਤੋਂ ਵੱਡਾ ਹੈ ਕਿ ਲੋਕਾਂ ਦਾ ਕੀ ਰਿਸਪੌਂਸ ਹੈ ਇਹਦੇ ਬਾਰੇ 'ਚ, ਲੋਕਾਂ ਦੀ ਕੀ ਰਾਏ ਹੈ ਕਿ ਜੇ ਤੇ ਉਹਨਾਂ ਨੂੰ ਲੋਕ ਸਮਝਦੇ ਕਿ ਉਹਨਾਂ ਨੂੰ ਧੱਕਾ ਹੋਇਆ, ਲੋਕ ਉਹਨੂੰ ਵੋਟ ਦੇਣਗੇ।
ਹੂੰ ਹੂੰ ਹੂੰ
ਉਹ ਜੇਲ੍ਹ ਚੋਂ ਬਾਹਰ ਆਉਣਾ ਨਹੀਂ ਆਉਣਾ ਉਹ ਬਾਅਦ ਦੀਆਂ ਗੱਲਾਂ।
ਹੂੰ
ਹੋ ਸਕਦਾ ਕਿ ਜੇਲ੍ਹ ਉਹ ਮੈਂਬਰ ਆਫ ਪਾਰਲੀਮੈਂਟ ਬਣ ਜਾਣ ਤੋਂ ਬਾਅਦ 'ਚ ਵੀ ਕੁਛ ਲੰਮਾ ਰਹਿਣਾ ਪਵੇ ਉਹਨਾਂ ਨੂੰ, ਪਰ ਇਹ ਚੀਜ਼ ਕਿ ਲੋਕਾਂ ਦੀ ਰਾਏ ਤੇ ਸਪਸ਼ਟ ਹੋ ਜਾਊਗੀ ਨਾ, ਲੋਕ ਵਿਰਸਾ ਸਿੰਘ ਵਲਟੋਹਾ ਨੂੰ ਪਸੰਦ ਕਰਦੇ ਕਿ ਅੰਮ੍ਰਿਤਪਾਲ ਨੂੰ ਕਰਦੇ, ਇਹ ਤੇ ਜਾਂ ਹੋਰ ਕਿਸੇ ਨੂੰ ਕਰਦੇ, ਇਹ ਲੋਕ ਫੈਸਲਾ ਦੇ ਦੇਣਗੇ ਤੇ ਲੋਕ ਫੈਸਲੇ ਦੀ ਅਸੀਂ ਲੋਕਾਂ ਦੇ ਫਤਵੇ ਨੂੰ ਅਸੀਂ ਸਵੀਕਾਰ ਕਰਾਂਗੇ।
ਹੂੰ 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 ਉਹ ਵਲਟੋਹਾ ਦਾ ਇਹ ਵੀ ਜ਼ਿਕਰ ਸੀ, ਕਹਿੰਦੇ ਕਿ ਜੇਲ੍ਹਾਂ 'ਚ ਬੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਿੰਮ ਲੱਗੇ ਹੋਏ ਨੇ, ਲਾਂਗਰੀ ਦਿੱਤੇ ਹੋਏ ਨੇ, ਮੋਬਾਈਲ ਫੋਨ ਦਿੱਤੇ ਹੋਏ ਨੇ। ਤੁਹਾਡੀ ਕੋਈ ਗੱਲਬਾਤ ਹੋਈ ਲਾਸਟ ਕਈ ਫੋਨ ਦੇ ਉੱਤੇ,
ਨਹੀਂ, ਅਸੀਂ ਤੇ ਤੁਹਾਨੂੰ ਦੱਸਿਆ ਕਿ ਸੱਤ ਮਾਰਚ ਤੱਕ ਜੋ ਇਹਨਾਂ ਦਾ ਲੀਗਲੀ ਫੋਨ ਆਉਂਦਾ ਸੀ, ਉਦੋਂ ਬਾਅਦ ਸਾਡੇ ਨਾਲ ਤਾਂ ਕੋਈ ਗੱਲ ਨਹੀਂ।
ਜਿਹੜਾ ਜੇਲ੍ਹ ਦੇ ਵਿੱਚੋਂ ਹੀ ਫੋਨ ਟੈਲੀਫੋਨ ਮਿਲਿਆ ਹੁੰਦਾ?
ਤੇ ਜੇ ਵਿਰਸਾ ਸਿੰਘ ਨੂੰ ਲੱਗਦਾ ਉੱਥੇ ਬਹੁਤ ਜ਼ਿਆਦੀਆਂ ਸਹੂਲਤਾਂ, ਤੇ ਇਹਨਾਂ ਨੂੰ ਉੱਥੇ ਚਲੇ ਜਾਣਾ ਚਾਹੀਦਾ ਮੇਰੇ ਖਿਆਲ ਤੇ ਹੈ ਵੀ ਇਹ ਅਸੀਂ ਅਸੀਂ ਤੇ ਕਾਫੀ ਕੋਸ਼ਿਸ਼ ਕਰ ਰਹੇ ਸੀ, ਮੋਰਚਾ ਲਾਇਆ, ਧਰਨਾ ਲਾਇਆ।
ਹੂੰ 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 ਹੂੰ
ਵਿਰਸਾ ਸਿੰਘ ਵਲਟੋਹਾ ਵੀ ਉਦੋਂ ਕਹਿ ਰਹੇ ਸੀ ਕਿ ਉਹਨਾਂ ਪੰਜਾਬ ਸ਼ਿਫਟ ਕਰੋ, ਉੱਥੇ ਉਹਨਾਂ ਨੂੰ ਪਰੇਸ਼ਾਨੀ।
ਹੂੰ
ਅੱਜ ਉਹ ਉਹਨਾਂ ਦੇ ਸਾਹਮਣੇ ਆ ਗਏ ਤੇ ਫਿਰ ਅੱਜ ਉਹ ਉੱਥੇ ਬਹੁਤ ਸਹੂਲਤਾਂ ਹੋ ਗਈਆਂ, ਪਹਿਲਾਂ ਉਦਣ ਸਹੂਲਤਾਂ ਨਹੀਂ ਸੀ ਦਿਖਦੀਆਂ।
ਹੂੰ ਹੂੰ
ਫਿਰ ਠੀਕ ਹੈ ਕਿ ਕਿਉਂ ਮੋਰਚਾ ਲਾ ਰਹੇ, ਉਦਣ ਆਪ ਆ ਕੇ ਉੱਥੇ ਮੋਰਚੇ 'ਚ ਇਹਨਾਂ ਨੇ ਸੰਬੋਧਨ ਕੀਤਾ ਕਿ ਸਾਡੇ ਬੱਚਿਆਂ ਨਾਲ ਜ਼ੁਲਮ ਹੋ ਰਿਹਾ, ਤੇ ਹੁਣ ਇਹਨਾਂ ਨੂੰ ਸਹੂਲਤਾਂ ਵੀ ਦਿਸਣ ਡੈ ਪਈਆਂ।
ਹੂੰ ਜਿਹੜੇ ਸਿਆਸਤਦਾਨ ਇਸ ਗੱਲ ਦਾ ਵਿਰੋਧ ਕਰ ਰਹੇ ਸੀ, ਐਨਐਸਏ ਜਦੋਂ ਲੱਗੀ ਔਰ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ, ਬਹੁਤੇ ਸਿਆਸਤਦਾਨਾਂ ਨੇ ਹਾਲਾਂਕਿ ਇਸ ਦਾ ਵਿਰੋਧ ਕੀਤਾ, ਖਹਿਰਾ ਤੱਕ ਵੀ ਜਿਹੜਾ ਹੈ ਉਹ ਵਿਰੋਧ ਕਰਦੇ ਹੋਏ ਨਜ਼ਰ ਆਏ। ਹੁਣ ਇੱਕੋਦਮ ਕਿਉਂ ਆਪਣਾ ਰੁਖ ਬਦਲ ਗਏ? ਫਿਰ ਉਹ ਭਾਵੇਂ ਬਿਕਰਮ ਮਜੀਠੀਆ ਹੋਣ, ਵਲਟੋਹਾ ਹੋਣ, ਇਹਨਾਂ ਦੇ ਰੁਖ ਤੁਹਾਨੂੰ ਬਦਲੇ ਹੋਏ ਕਿਉਂ ਜਾਪੇ?
ਇਹ ਕੀ ਹੈ ਕਿ ਇਹਨਾਂ ਨੂੰ ਆਪਣੀ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ, ਇਸ ਕਰਕੇ ਇਹਨਾਂ ਨੂੰ ਲੱਗਦਾ ਕਿ ਇਹ ਆਉਣ ਵਾਲਾ ਸਮਾਂ ਇਹਨਾਂ ਲਈ ਥੋੜ੍ਹਾ, ਜਿੱਦਾਂ ਦਾ ਪਹਿਲਾਂ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਰਾਜਨੀਤੀ ਚੱਲਦੀ ਰਹੀ, ਹੁਣ ਸ਼ਾਇਦ ਇੱਦਾਂ ਦਾ ਸਮਾਂ ਨਹੀਂ ਆਊਗਾ, ਤੇ ਇਹਨਾਂ ਨੂੰ ਇਹ ਇਹ ਇਸ ਘਬਰਾਹਟ 'ਚ ਆ ਬਸ।
ਹੂੰ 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 ਵਲਟੋਹਾ ਤਾਂ ਕਹਿੰਦੇ ਕਿ ਪੰਥਕ ਇਸ਼ੂਜ਼ ਮੈਂ ਹੀ ਚੱਕ ਰਿਹਾ, ਕਹਿੰਦੇ ਪੰਥਕ ਮੁੱਦੇ ਮੇਰੇ ਵੱਲੋਂ ਹੀ ਚੁੱਕੇ ਜਾ ਰਹੇ ਨੇ, ਕਹਿੰਦੇ ਮੈਂ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਨਾਲੋਂ ਵੱਧ ਜੇਲ੍ਹਾਂ ਕੱਟੀਆਂ ਨੇ ਔਰ ਕਹਿੰਦੇ ਹੁਣ ਵੀ ਮੈਂ ਦਸ ਸਾਲ ਭਾਵੇਂ ਮੈਨੂੰ ਜੇਲ੍ਹ ਦੇ ਅੰਦਰ ਰੱਖ ਲਓ, ਮੈਂ ਜੇਲ੍ਹ ਕੱਟਣ ਲਈ ਤਿਆਰ ਹਾਂ।
ਨਹੀਂ, ਇਹ ਇਹ ਚੀਜ਼ ਹੈ ਕਿ ਜੇ ਜੇਲ੍ਹਾਂ, ਇਹਨਾਂ ਨੂੰ ਇਹ ਚੀਜ਼ ਸੋਚਣਾ ਚਾਹੀਦਾ, ਕੋਈ ਵੀ ਵੱਡਾ ਬੰਦਾ ਵਾ, ਜੇ ਉਹਨੇ ਜੇਲ੍ਹ 'ਚ ਕੀਤੀ ਤਾਂ ਉਹ ਇਹ ਜ਼ਰੂਰੀ ਕਿ ਸਾਰੀ ਕੌਮ ਹੀ ਜੇਲ੍ਹ 'ਚ ਜਾ ਕੇ ਹੀ ਉਹ ਟੈਸਟ ਪਾਸ ਕਰੂ ਹੈਂ।
ਹੂੰ ਹੂੰ
ਵੀ ਜੇ ਜੇ ਇਹਨਾਂ ਨੇ ਦਸ ਸਾਲ ਕੱਟੀ ਹੈ ਤੇ ਕੋਈ ਹੁਣ ਤੀਹ ਸਾਲ ਵਾਲੇ ਵੀ ਬੈਠੇ ਆ, ਉਹਨਾਂ ਵਾਸਤੇ ਇਹ ਕੀ ਕਰ ਰਹੇ?
ਹੂੰ ਹੂੰ
ਚਲੋ ਅੰਮ੍ਰਿਤਪਾਲ ਦੀ ਚਲੋ ਸਾਨੂੰ ਇੱਕ ਸਾਲ ਕੀਤੀ, ਦੋ ਸਾਲ ਕੀਤੀ ਹੈ, ਜਿਹੜੇ ਤੀਹ ਸਾਲਾਂ ਲਈ ਉਹਨਾਂ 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 ਲਈ ਇਹਨਾਂ ਨੇ ਕੀ ਮੋਰਚਾ ਲਾਇਆ, ਕੀ ਰੋਲ ਨਿਭਾਇਆ ਹੈ?
ਹੂੰ ਹੂੰ ਹੂੰ
ਇਹ ਇਹ ਚੀਜ਼ਾਂ ਕਿ ਇਹੋ ਜਿਹੀਆਂ ਗੱਲਾਂ ਕਰਨ ਦੀਆਂ ਜਾਂ ਕਿ
ਕਹਿੰਦੇ ਰਾਜੋਆਣਾ ਦੀ ਫਾਂਸੀ ਅਸੀਂ ਮਾਫ ਕਰਵਾਈ, ਅਸੀਂ ਕਟਵਾਈ, ਕਹਿੰਦੇ ਬਾਦਲ ਸਾਹਿਬ ਨੇ ਹੱਥ ਫੜ ਕੇ ਉਹ ਕੰਮ ਸਾਰਾ ਕੀਤਾ।
ਤੇ ਉਹ ਤੇ ਉਹ ਜਿਹੜਾ ਚੌੜ ਚੌੜ ਸਿੱਧਵਾਂ ਜਿਹੜਾ ਉਹ ਬੱਚਾ ਸ਼ਹੀਦ ਹੋਇਆ, ਲੋਕ ਲੋਕਾਂ ਦੇ ਰੋਡਾਂ ਤੇ ਆਏ, ਉਹਦੀ ਵਜ੍ਹਾ ਨਾਲ ਰੁਕੀ। ਇਹ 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 ਤੇ ਜੋ ਰੋਲ ਪਲੇ ਕਰ ਰਹੇ ਸੀ ਸਾਰਾ, ਉਹ ਸਾਰੇ ਸੰਗਤ ਦੇ ਸਾਹਮਣੇ ਆ ਵੀ ਜੇ ਬੰਦੀ ਸਿੰਘ ਮੇਰੇ ਖਿਆਲੇ ਸੱਚੇ ਦਿਲੋਂ ਚਾਹੁੰਦੇ ਤੇ ਉਹ ਸਾਰੇ ਬਾਹਰ ਹੁੰਦੇ।
ਹੂੰ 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 ਹੂੰ
ਇਹ ਕਰਕੇ ਉਹਨਾਂ ਦੇ ਨਾਂ ਤੇ ਰੋਟੀਆਂ ਸੇਕੀਆਂ ਜਾ ਰਹੀਆਂ ਹੈਂ, ਉਹਨਾਂ ਨੂੰ ਬਸ ਦਿਲ ਤੋਂ ਉਹਨਾਂ ਨੂੰ ਕੋਈ ਬਾਹਰ ਨਹੀਂ ਲਿਆਉਣਾ ਚਾਹੁੰਦਾ।
ਹੂੰ ਹੂੰ
ਇਹ ਖਾਲੀ ਕਿ ਉਹਨਾਂ ਦੇ ਨਾਂ ਤੇ ਜਾਂ ਜੋ ਜੋ ਵੀ ਇਹੋ ਜਿਹੇ ਮੁੱਦੇ ਕੋਈ ਹੱਲ ਨਹੀਂ ਕਰਨਾ ਚਾਹੁੰਦੇ, ਉਹਨਾਂ ਦੇ ਨਾਂ ਤੇ ਖਾਲੀ ਵੋਟਾਂ ਲੈ ਲਈਆਂ ਤੇ ਇਹ ਆਪਣਾ ਰਾਜ ਸਥਾਪਿਤ ਕਰਨ ਦਾ ਹੀ।
ਹੂੰ ਜੀ ਹੂੰ ਕਾਂਗਰਸ ਦੇ ਉਮੀਦਵਾਰ ਨੇ ਕੁਲਵੀਰ ਜੀਰਾ, ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀ, ਹਾਲਾਂਕਿ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ, ਕਹਿੰਦੇ ਜਿਹੜੇ ਗੁਰੂ ਦੇ ਬਾਣੀ ਦੇ ਵਿੱਚ ਨੇ ਮੈਂ ਉਹਨਾਂ ਦੇ ਖਿਲਾਫ ਤਾਂ ਨਹੀਂ ਕੁਝ ਬੋਲਣਾ, ਪਰ ਕਹਿੰਦੇ ਇੱਕ ਸਵਾਲ ਜ਼ਰੂਰ ਹੈ ਕਿ ਜਿਹੜੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਸੀਗੇ ਉਹ ਹੁਣ ਸੰਵਿਧਾਨ ਦੇ ਵਿੱਚ ਚੋਣ ਪ੍ਰਕਿਰਿਆ 'ਚ ਕਿਵੇਂ ਆ ਗਏ, ਉਹ ਕਿਵੇਂ ਹੁਣ ਚੋਣ ਲੜਨਗੇ ਔਰ ਕਿਵੇਂ ਫਿਰ ਸਹੁੰ ਚੁੱਕਣਗੇ?
ਇਹ ਤੇ ਮੇਰੇ ਖਿਆਲ ਹੈ ਕਿ ਇਹਨਾਂ ਨੂੰ ਇੱਕ ਥੋੜ੍ਹਾ ਜਿਹਾ ਗਹਿਰਾਈ ਨਾਲ ਸੋਚਣਾ ਚਾਹੀਦਾ ਕਿ ਜਿਹੜੇ ਦੇਸ਼ ਦੇ ਤੁਸੀਂ ਬੜੇ ਵਫਾਦਾਰ ਬਣੇ ਹੋਏ ਹੋ, ਜੇ ਉਸ ਦੇਸ਼ ਦੀ ਧਾਰਾ 'ਚ ਕੋਈ ਬੰਦਾ ਆ ਰਿਹਾ ਜਿਹੜਾ ਨਹੀਂ ਮੰਨਦਾ, ਤੇ ਇਹਨਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ।
ਹੂੰ ਹੂੰ
ਤੇ ਇਹ ਇਹ ਇਹਨਾਂ ਨੂੰ ਇਸ ਚੀਜ਼ ਦੀ ਤਕਲੀਫ ਕਿਉਂ ਹੋ ਰਹੀ, ਮੈਨੂੰ ਸਮਝ ਨਹੀਂ ਆ ਰਹੀ ਹੈਂ।
ਹੂੰ ਹੂੰ
ਤੇ ਇਹ ਇਹ ਤੇ ਕੁਲਦੀਪ ਜੀਰਾ ਹੋਣਾ ਨੂੰ ਜਾਂ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਜਿਹੜੇ ਇਹ ਇਹ ਮਸਲਾ ਖੜਾ ਕਰ ਰਹੀਆਂ, ਉਹਨਾਂ ਨੂੰ ਤੇ ਸਗੋਂ ਇਹ ਚੀਜ਼ ਸੋਚਣੀ ਚਾਹੀਦੀ ਸੀ ਵੀ ਹਾਂ ਕਿ ਜੇ ਅਸੀਂ ਦੇਸ਼ ਦੇ ਵਫਾਦਾਰ ਹਾਂ ਤੇ ਹੋਰ ਵੀ ਦੇਸ਼ ਦੇ ਵਫਾਦਾਰ ਕੋਈ ਬਣ ਰਿਹਾ ਜਾਂ ਜਿਹੜਾ ਉਹ ਉਹ ਧਾਰਾ 'ਚ ਆ ਰਿਹਾ ਤੇ ਇਹ ਇਹ ਉਹ ਤਾਂ ਤੁਹਾਡਾ ਪਾਰਟਨਰ ਬਣ ਰਿਹਾ ਸਗੋਂ, ਤੇ ਤੁਸੀਂ ਕਿਉਂ, ਤੁਹਾਨੂੰ ਕੀ ਤਕਲੀਫ ਇਸ ਗੱਲ ਦੀ ਹੋ ਰਹੀ?
ਹੂੰ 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 ਅੰਮ੍ਰਿਤਪਾਲ ਸਿੰਘ ਹੁਣੀ ਦੇਸ਼ ਦੇ ਵਫਾਦਾਰ ਬਣ ਰਹੇ ਨੇ।
ਨਹੀਂ, ਉਹ ਪਹਿਲਾਂ ਵੀ ਵਫਾਦਾਰ ਸੀ, ਉਹ ਆਪਣੀ ਨੌਜਵਾਨੀ ਕਿਸਾਨੀ ਨੂੰ ਸਾਰਿਆਂ ਵਾਸਤੇ ਉਹ ਆਵਾਜ਼ ਚੁੱਕਦੇ ਸੀ।
ਹੂੰ
ਇਹ ਹੁਣ ਜੇ ਨੌਜਵਾਨੀ ਇੱਥੋਂ ਜਾਂ ਇੱਥੋਂ ਪੰਜਾਬ ਨੂੰ ਤੁਸੀਂ ਬਰਬਾਦ ਹੀ ਕਰ ਦੋਗੇ ਤੇ ਫਿਰ ਤੁਸੀਂ ਦੇਸ਼ ਦੇ ਵਫਾਦਾਰ, ਤੁਸੀਂ ਜਵਾਨੀ ਖਤਮ ਕਰ ਦਿਓ, ਤੁਸੀਂ ਨਸ਼ਿਆਂ 'ਚ ਪਾ ਕੇ ਜਾਂ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਛੱਡ ਦਿਓ ਤੇ ਤੁਸੀਂ ਫਿਰ ਵੀ ਦੇਸ਼ ਦੇ ਵਫਾਦਾਰ।
ਹੂੰ ਹੂੰ
ਤੇ ਜਿਹੜਾ ਇੱਕ ਬੰਦਾ ਆਪਣਾ ਕੰਮ ਧੰਦਾ ਛੱਡ ਕੇ ਆ ਕੇ ਲੋਕਾਂ ਲਈ ਖੜਦਾ, ਉਹ ਉਹਨਾਂ ਉਹਨਾਂ ਦੀ ਗੱਲ ਕਰਦਾ, ਤੇ ਉਹ ਦੇਸ਼ ਦਾ ਦੇਸ਼ ਲਈ ਖਤਰਨਾਕ ਹੋ ਗਿਆ।
ਹੂੰ ਹੂੰ ਕਿਉਂਕਿ ਇਹ ਵੀ ਜਿਹੜੇ ਸਿੱਖ ਚਿੰਤਕ ਨੇ, ਕੁਝ ਬੁੱਧੀਜੀਵੀ ਨੇ, ਉਹ ਸਵਾਲ ਇਹ ਚੁੱਕ ਰਹੇ ਸੀ, ਕਹਿੰਦੇ ਕਿ ਜਿਹੜੇ ਵੱਖਰਾ ਖਾਲਸਾ ਰਾਜ ਬਣਾਉਣ ਦੀ ਗੱਲ ਕਰਦੇ ਸੀ, ਤਾਂ ਕਹਿੰਦੇ ਕਿ ਹੁਣ ਜੇ ਉਹ ਦੇਸ਼ ਦੇ ਸੰਵਿਧਾਨ ਦੇ ਤਹਿਤ ਚੋਣ ਲੜਨਗੇ ਤਾਂ ਕੀ ਉਹ ਉਸ ਆਪਣੇ ਮੰਗ ਤੋਂ ਕਿਨਾਰਾ ਕਰ ਰਹੇ ਨੇ, ਉਸ ਇਸ਼ੂ ਤੋਂ ਸਾਈਡ ਦੇ ਉੱਤੇ ਹੋ ਰਹੇ ਨੇ?
ਇਹ ਤੇ ਹੁਣ ਲੋਕ ਫੈਸਲਾ ਕਰਨਗੇ। ਨਹੀਂ, ਮੰਗ ਤੋਂ ਕਿਨਾਰਾ ਨਹੀਂ ਕਰ ਰਹੇ, ਅਸੀਂ ਇੱਕ ਚੰਗੇ ਰਾਜ ਦੀ ਕਾਮਨਾ ਕਰਦੇ ਹਾਂ।
ਹੂੰ
ਚੰਗਾ ਰਾਜ, ਜੇ ਬਾਈ ਚਾਂਸ ਅਸੀਂ ਇਲੈਕਸ਼ਨ ਲੜ ਕੇ ਜਾਂ ਕੋਈ ਚੀਜ਼ ਆਪਣੇ ਕੋਈ ਆਪਣੇ ਕੋਲ ਕੋਈ ਪੋਲੀਟੀਕਲ ਪਾਵਰ ਲੈ ਕੇ ਉਹਦੇ ਉਹਦੇ ਤਰੀਕੇ ਨਾਲ ਚੱਲਦੇ ਹਾਂ, ਤੇ ਅੱਗੇ ਅਸੀਂ ਚੰਗੇ ਰਾਜ ਵਾਸਤੇ ਹੀ ਚੰਗੇ ਆਪਣੇ ਲੋਕਾਂ ਨੂੰ ਚੰਗਾ ਸਿਸਟਮ ਦੇਣ ਦੀ ਗੱਲ ਕਰਦੇ ਹਾਂ ਨਾ।
ਹੂੰ ਹੂੰ ਹੂੰ
ਤੇ ਉਹ ਜੇ ਜਿਹੜਾ ਵੀ ਤਰੀਕਾ ਸਾਡੇ ਕੋਲ, ਜਿਹੜੇ ਵੀ ਸਾਧਨ ਹੋਣਗੇ, ਉਹ ਵਰਤ ਕੇ ਅਸੀਂ ਉਹ ਉਹ ਪਾਸੇ ਨੂੰ ਵਧ ਰਹੇ।
ਹਾਂ, ਕਿਉਂਕਿ ਅੰਮ੍ਰਿਤਪਾਲ ਸਿੰਘ ਹੁਣੀ ਜੇ ਚੋਣ ਜਿੱਤ ਜਾਂਦੇ ਨੇ ਤਾਂ ਉਹ ਚੋਣ ਜਿੱਤ ਕੇ ਫਿਰ ਉਹ ਸਹੁੰ ਵੀ ਤਾਂ ਉਹੀ ਚੁੱਕਣਗੇ ਨਾ ਕਿ ਅਸੀਂ ਦੇਸ਼ ਦੀ ਅਖੰਡਤਾ ਹੋਣ ਦੇਣੀ, ਅਸੀਂ ਦੇਸ਼ ਦੇ ਵਾਸਤੇ, ਦੇਸ਼ ਦੇ ਭਲੇ ਦੇ ਲਈ ਕੰਮ ਕਰਾਂਗੇ।
ਨਹੀਂ, ਇਹ ਚੀਜ਼ਾਂ ਜੇ ਇਹੋ ਜਿਹੀਆਂ ਚੀਜ਼ਾਂ ਗਹਿਰਾਈ ਜਾਇਆ ਜਾਵੇ ਨਾ, ਤੇ ਜਦੋਂ ਅੰਗਰੇਜ਼ਾਂ ਦੇ ਗੁਲਾਮ ਸੀ ਨਾ ਦੇਸ਼, ਉਸ ਟਾਈਮ ਤੇ ਮਹਾਤਮਾ ਗਾਂਧੀ, ਦੂਜੇ ਲੀਡਰ ਵੀ ਆਪਣੇ ਚੋਣਾਂ ਲੜਦੇ ਰਹੇ, ਤੇ ਉਹ ਕਿਹੜੇ ਸੰਵਿਧਾਨ ਦੇ ਤਹਿਤ ਲੜਦੇ ਰਹੇ।
ਹੂੰ ਜੀ ਹੂੰ ਹੂੰ
ਇਹ ਚੀਜ਼ ਹੈ ਕਿ ਉਹ ਚੀਜ਼ਾਂ ਤੇ ਸੈਕੰਡਰੀ ਹੈ।
ਹੂੰ
ਉਹ ਜਦੋਂ ਲੜਨਗੇ, ਜੇ ਉਹਨਾਂ ਨੇ ਹੁਣ ਹੁਣ ਵੀ ਉਹਨਾਂ ਨੇ ਸਹੁੰ ਚੁੱਕੀ ਹੋਊਗੀ ਹੈਂ, ਤੇ ਸਹੁੰ ਚੁੱਕਣੀ ਜਾਂ ਕੋਈ ਕਰਨੀ, ਉਹ ਜਿਹੜੇ ਜੋ ਇਸ ਇਹ ਕਾਨੂੰਨ ਅਨੁਸਾਰ ਜਾਂ ਬਣਦੀ ਹੋਊਗੀ, ਤਾਂ ਜੇ ਉਹਨਾਂ ਨੇ ਇਹ ਇਸ ਇਸ ਸਿਸਟਮ ਨੂੰ ਸਾਨੂੰ ਤੇ ਵਰਤਣਾ ਹੀ ਪਊਗਾ ਨਾ।
ਹੂੰ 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 ਹੂੰ
ਅਸੀਂ ਇਹ ਹੁਣ ਬਾਹਰ ਜਾ ਕੇ ਤੇ ਇਹ ਤੋਂ ਜੇ ਕਾਨੂੰਨੀ ਕਾਰਵਾਈ ਵੀ ਉਹਦੇ ਖਿਲਾਫ ਹੀ ਲੜਦੇ ਹਾਂ, ਤਾਂ ਉਹ ਵੀ ਸੰਵਿਧਾਨ ਦੇ ਤਹਿਤ ਹੀ ਲੜੀ ਜਾ ਰਹੀ ਹੈ।
ਜੀ।
ਤੇ ਇਹ ਚੀਜ਼ਾਂ ਕਿ ਇਹ ਬੇਤੁਕੀਆਂ, ਬਾਕੀ ਵਧੀਆ ਤਰੀਕੇ ਨਾਲ ਉਹ ਉਹ ਜਵਾਬ ਦੇਣਗੇ ਇਹਨਾਂ ਦਾ।
ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਹੁਣ ਅਖੀਰਲੀ ਵਾਰ ਤੁਸੀਂ ਜਿਵੇਂ ਜ਼ਿਕਰ ਕਰ ਰਹੇ ਸੀ, ਚਾਚਾ ਜੀ ਹੁਣੀ ਮੁਲਾਕਾਤ ਕਰਕੇ ਆਏ ਨੇ, ਤੇ ਕੀ ਕੁਝ ਉਹਨਾਂ ਨੇ ਦੱਸਿਆ ਕਿ ਚੋਣ ਪ੍ਰਚਾਰ ਨੂੰ ਕਿਵੇਂ ਅੱਗੇ ਤੋਰਨਾ ਹੈ, ਕੀ ਕੁਝ ਗੱਲਾਂ ਲੋਕਾਂ ਦੇ ਵਿੱਚ ਰੱਖਣੀਆਂ ਨੇ? ਕਿਉਂਕਿ ਯੂਥ ਬਹੁਤ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਜੁੜੇ ਹੋਇਆ ਹੈ, ਔਰ ਕਿਉਂਕਿ ਇੱਕ ਤਾਂ ਡਿਜੀਟਲ ਤਾਂ ਤੁਹਾਡੀ ਕੈਂਪੇਨ ਚੱਲੇਗੀ ਚੱਲੇਗੀ ਹੈ ਨਾ, ਜਿਹੜੀ ਸੋਸ਼ਲ ਮੀਡੀਆ ਤੇ ਕੈਂਪੇਨ ਹੈ ਉਹ ਤਾਂ ਸਾਈਡ ਬਾਈ ਸਾਈਡ ਚੱਲਦੀ ਰਹੂਗੀ। ਇੱਕ ਕੈਂਪੇਨ ਤੁਸੀਂ ਚਲਾਉਣੀ ਹੈ, ਪਿੰਡਾਂ ਪਿੰਡਾਂ ਦੇ ਵਿੱਚ ਜਾਣਾ ਹੈ, ਲੋਕਾਂ ਨੂੰ ਫੇਸ ਟੂ ਫੇਸ ਇੱਕ ਕਨੈਕਟ ਕਰਨਾ ਹੈ, ਲੋਕਾਂ ਦੇ ਨਾਲ ਆਪ ਵਿਚਰਨਾ ਹੈ, ਤਾਂ ਉਹਦੇ ਬਾਰੇ ਕੁਝ ਉਹਨਾਂ ਨੇ ਦੱਸਿਆ?
ਨਹੀਂ, ਉਹਨਾਂ ਨੇ ਕੁਝ ਨਹੀਂ ਦੱਸਿਆ ਜੀ।
ਹੂੰ
ਉਹਨਾਂ ਨੇ ਕਿਹਾ ਕਿ ਜਿਸ ਜੇ ਸੰਗਤਾਂ ਨੇ ਕਿਹਾ ਤੇ ਸੰਗਤ ਆਪੇ ਹੀ ਪ੍ਰਚਾਰ ਕਰੂਗੀ, ਸੰਗਤ ਆਪੇ ਸਹਿਯੋਗ ਦੇਊਗੀ।
ਹੂੰ ਹੂੰ
ਇਸ ਕਰਕੇ ਸਾਨੂੰ ਕੁਝ ਵੀ ਕਰਨ ਦੀ ਏਡੀ ਲੋੜ ਨਹੀਂ ਪੈ ਰਹੀ। ਸਭ ਕੁਝ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਸੰਗਤ ਹੀ ਸਾਰਾ ਕੁਝ ਕਰੀ ਜਾ ਰਹੀ ਹੈ, ਪ੍ਰਚਾਰ ਵੀ ਉਹ ਕਰੀ ਜਾ ਰਹੀ ਹੈ, ਸਾਰੇ ਸਾਧਨ ਵੀ ਉਹ ਮੁਹੱਈਆ ਕਰੀ ਜਾ ਰਹੀ ਹੈ।
ਹੂੰ ਹੂੰ
ਅਸੀਂ ਤੇ ਇੱਕ ਛੋਟਾ ਜਿਹਾ ਜਰੀਆ, ਅਸੀਂ ਹੁਣ ਜਿੱਧਰ ਨੂੰ ਸਾਨੂੰ ਉਹ ਕਹਿੰਦੇ ਵੀ ਇੱਧਰ ਨੂੰ ਆ ਜਾਓ, ਅਸੀਂ ਉੱਧਰ ਨੂੰ ਚਲੇ ਜਾਂਦੇ ਹਾਂ।
ਹੂੰ ਹੂੰ
ਬਾਕੀ ਮੈਨੂੰ ਲੱਗਦਾ ਕਿ ਪ੍ਰਚਾਰ ਕਰਨ ਦੀ ਏਡੀ ਲੋੜ ਵੀ ਨਹੀਂ ਗੀ, ਪਰ ਫਿਰ ਵੀ ਸਾਰੇ ਜਾਣੇ ਜਿਹੜੀ ਜਿਹੜੇ ਜਿਹੜੀਆਂ ਜ਼ਿੰਮੇਵਾਰ ਧਿਰਾਂ ਸਮਝਦੀਆਂ ਕਿ ਸਾਨੂੰ ਇਹਦੇ 'ਚ ਕੋਈ ਯੋਗਦਾਨ ਪਾਉਣਾ ਚਾਹੀਦਾ, ਜਿਹਨਾਂ ਨੂੰ ਸਿੱਖੀ ਨਾਲ ਪਿਆਰ ਆ, ਪੰਜਾਬ ਨਾਲ ਪਿਆਰ, ਉਹ ਸਾਰੇ ਜਾਣੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ।
ਹੂੰ ਹੂੰ
ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ
ਹਾਲਾਂਕਿ ਜਦੋਂ ਗ੍ਰਿਫਤਾਰੀ ਹੋਈ, ਤਾਂ ਉਦੋਂ ਬਹੁਤ ਸਾਰੇ ਸਵਾਲ ਹੋਏ, ਕਹਿੰਦੇ ਕਿ ਫੰਡਿੰਗ ਬਾਹਰੋਂ ਆ ਰਹੀ ਹੈ, ਇਹ ਹੋ ਰਿਹਾ ਹੈ। ਹੁਣ ਕਹਿੰਦੇ ਜਦੋਂ ਬੈਂਕ ਅਕਾਊਂਟ ਖੋਲ੍ਹਿਆ ਤੇ ਹਜ਼ਾਰ ਰੁਪਇਆ ਵਿੱਚ ਹੈ ਉਹਦੇ, ਤਾਂ ਇਸ ਤੇ ਵੀ ਬੜੇ ਲੋਕਾਂ ਨੇ ਕਿਹਾ, ਕਹਿੰਦੇ ਹੁਣ ਦੱਸੋ ਕਿੱਥੇ ਆ ਫੰਡਿੰਗ, ਜੇ ਫੰਡਿੰਗ ਆਈ ਹੁੰਦੀ ਤਾਂ ਕਹਿੰਦੇ ਹਜ਼ਾਰ ਨਹੀਂ ਹੋਣਾ ਸੀ, ਉਹ ਕਰੋੜਾਂ 'ਚ ਹੋਣਾ ਸੀਗਾ।
ਨਹੀਂ, ਇਹ ਤੇ ਜਦੋਂ ਕਿ ਕੋਈ ਕਿਸੇ ਨੂੰ ਬਦਨਾਮ ਕਰਨਾ, ਕਈ ਪ੍ਰਾਪੇਗੈਂਡਾ ਸਿਰਜਿਆ ਜਾਂਦਾ।
ਹੂੰ
ਇਹ ਚੀਜ਼ ਹੈ ਕਿ ਹੁਣ ਵੀ ਅਸੀਂ ਸਾਡੇ ਕੋਲ ਕੋਈ ਸਮਰੱਥਾ ਨਹੀਂ ਇਲੈਕਸ਼ਨ, ਲੋਕ ਲੋਕ ਸਭ ਸਾਰੇ ਪ੍ਰਬੰਧ ਹੀ ਲੋਕ ਕਰ ਰਹੇ, ਤੇ ਇਸ ਕਰਕੇ ਲੋਕਾਂ ਨੇ ਸਾਰਾ ਕੁਝ ਕਰਨਾ।
ਹੂੰ ਹੂੰ ਹੂੰ
ਲੋਕਾਂ ਦੇ ਉਸ ਟਾਈਮ ਤੇ ਵੀ ਲੋਕਾਂ ਨੂੰ ਲੱਗਦਾ ਸੀ ਸਾਡੇ ਧੀਆਂ ਪੁੱਤ ਬਚਾ ਰਹੇ, ਲੋਕ ਸੇਵਾ 'ਚ ਹਿੱਸਾ ਪਾ ਰਹੇ ਸੀ ਤੇ ਉਹ ਲੋਕਾਂ ਦੇ ਖਰਚ ਰਹੇ ਸੀ ਫੰਡਿੰਗ ਦਾ।
ਹੂੰ ਹੂੰ
ਤੇ ਇਹ ਇਹ ਤੇ ਇੱਕ ਜਦੋਂ ਕਿਸੇ ਬੰਦੇ ਨੂੰ ਬਦਨਾਮ ਕਰਨਾ ਜਾਂ ਕੁਝ ਕਰਨ ਦੀ ਉਹਦੇ ਕਿਰਦਾਰ ਕੁਸ਼ੀ ਕਰਨੀ, ਉਦੋਂ ਇਹੋ ਜਿਹੀਆਂ ਚੀਜ਼ਾਂ ਜੋੜੀਆਂ ਜਾਂਦੀਆਂ।
ਹੂੰ ਹੂੰ ਹੂੰ
ਪਰ ਅਸੀਂ ਤੇ ਗੁਰੂ ਨੂੰ ਸਮਰਪਿਤ ਹਾਂ, ਉਹਦੇ ਓਟ ਆਸਰੇ ਨਾਲ ਅਸੀਂ ਅਸੀਂ ਸੱਚੇ ਹਾਂ, ਜੋ ਕੋਈ ਕੀ ਕੀ ਕਹੀ ਜਾਂਦਾ ਉਹਦੀ ਉਹਦੀ ਅਸੀਂ ਪਰਵਾਹ ਨਹੀਂ ਕਰਦੇ।
ਇਸ ਤੋਂ ਪਹਿਲਾਂ ਕਦੀ ਸਿਆਸਤ ਵਾਲੇ ਰਾਹ ਦੇ ਤੁਸੀਂ ਉੱਤੇ ਆਏ ਸੀ? ਕਦੀ ਕਿਸੇ ਹੋਰ ਆਪਣੇ ਟਾਈਮ ਦੇ ਵਿੱਚ ਜਵਾਨੀ ਵੇਲੇ ਕਦੀ ਕਿਸੇ ਵਾਸਤੇ, ਕਿਸੇ ਪਾਰਟੀ ਵਾਸਤੇ ਪ੍ਰਚਾਰ ਕੀਤਾ ਸੀਗਾ?
ਨਹੀਂ ਨਹੀਂ ਜੀ, ਅਸੀਂ ਤੇ ਇੱਕ ਵੈਸੇ ਤੇ ਅਸੀਂ ਬਹੁਤਾ ਲੰਮਾ ਸਮਾਂ ਅਕਾਲੀ ਦਲ ਨਾਲ ਜੁੜੇ ਰਹੇ ਤੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ ਸੀ, ਬਾਕੀ ਇਸ ਸਾਡੇ ਇੰਨਾ ਕੋਈ ਦਿਲਚਸਪੀ ਨਹੀਂ ਸੀ ਜਾਂ ਕਿ ਇਹਦੇ 'ਚ ਕੋਈ ਹੈਗੇ ਅਸੀਂ ਕੋਈ ਅਹੁਦਾ ਲੈਣਾ ਜਾਂ ਕੋਈ ਕਰਨਾ।
ਹੂੰ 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 ਹੂੰ
ਤੇ ਉਦੋਂ ਪਿੱਛੇ ਦਸ ਕੁ ਸਾਲ ਪਹਿਲਾਂ ਸਾਡੇ ਭਾਈ ਸਾਹਿਬ ਨੇ ਸਰਪੰਚੀ ਦੀ ਇਲੈਕਸ਼ਨ ਲੜੀ ਸੀ ਤੇ ਉਹ ਉਹਨਾਂ ਨੇ ਪਿੰਡ 'ਚ ਵੀ ਬਹੁਤ ਵਧੀਆ ਕੰਮ ਕੀਤਾ, ਲੋਕ ਅੱਜ ਵੀ ਉਹਨਾਂ ਨੂੰ ਉਹਦੀ ਸਰਾਹਨਾ ਕਰਦੇ ਆ।
ਠੀਕ ਹੈ। ਹੂੰ ਹੂੰ ਹੂੰ
ਤੇ ਇਸ ਕਰਕੇ ਇਹ ਤੋਂ ਬਾਅਦ ਨਾ ਤੇ ਸਾਡਾ ਕੋਈ ਸੁਪਨਾ ਸੀ ਹੈ, ਨਾ ਸਾਡੀ ਇੱਛਾ ਸੀ, ਇਹ ਤੇ ਗੁਰੂ ਮਹਾਰਾਜ ਦੀ ਕੋਈ ਕਲਾ ਹੀ ਹੈ ਜਾਂ ਕੋਈ ਉਹਨੇ ਇਹ ਕੀ ਉਹਦੀ ਖੇਡ ਆ ਉਹ ਹੀ ਜਾਣਦੇ।
ਹੂੰ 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 ਤਾਂ ਦਿਨਚਰਿਆ ਕੀ ਰਹਿੰਦੀ ਹੈ? ਕਿੰਨੇ ਵਜੇ ਸਵੇਰੇ ਉੱਠ ਜਾਂਦੇ ਹੋ ਔਰ ਪ੍ਰਚਾਰ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਦਾ ਹੈ?
ਇਹ ਦਿਨਚਰਿਆ ਤੇ ਸਾਡੀ ਜੀ ਸ਼ੁਰੂ ਤੋਂ ਹੀ ਆਦਤ ਹੈ, ਜਿੱਦਾਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਜਿੰਨਾ ਜਿੰਨਾ ਸਮਾਂ ਮਿਲਦਾ, ਤੇ ਉਦੋਂ ਬਾਅਦ 'ਚ ਫਿਰ ਜੋ ਜਿੱਦਾਂ ਦੀ ਡਿਊਟੀ ਲੱਗਦੀ ਹੈ, ਕੋਈ ਸੱਤ ਵਜੇ ਨਿਕਲਣਾ, ਅੱਠ ਵਜੇ ਨਿਕਲਣਾ, ਨੌ ਵਜੇ ਨਿਕਲਣਾ, ਜਿੱਦਾਂ ਦੇ ਕੋਈ ਪ੍ਰੋਗਰਾਮ ਬਣੇ ਹੁੰਦੇ ਉਹਦੇ ਹਿਸਾਬ ਨਾਲ ਚੱਲ ਪਈਦਾ।
ਅੰਮ੍ਰਿਤ ਵੇਲੇ ਉੱਠ ਕੇ ਤਾਂ ਚਲੋ। ਹਾਂ। ਹੂੰ ਹੂੰ ਜੀ। ਹੂੰ ਹੂੰ ਹੂੰ
ਪ੍ਰਸ਼ਾਦਾ ਪਾਣੀ ਛਕ ਕੇ ਰਾਤ ਨੂੰ ਜਿੰਨੇ ਵਜੇ ਛੁੱਟੀ ਦੇ ਦਿੰਦੀਆਂ ਸੰਗਤਾਂ, ਉਹਨੇ ਦਿਨ ਆ ਕੇ ਆਰਾਮ ਕਰ ਲਈਦਾ।
ਹੂੰ ਹੂੰ
ਤੇ ਬਾਕੀ ਅਸੀਂ ਕੋਈ ਐਡੀ ਵੱਡੀ ਪਲਾਨ ਨਾ ਇੱਦਾਂ ਨਹੀਂ ਕੋਈ ਚੱਲਦੇ, ਉਹ ਗੁਰੂ ਦੇ ਹੁਕਮ ਨਾਲ ਜਿਹੜੀ ਸਾਡੀ ਰੂਟੀਨ ਹੈ, ਅਸੀਂ ਆਪਣੀ ਡਿਊਟੀ ਪੂਰੀ ਕਰ ਰਹੇ ਹਾਂ।
ਹੂੰ ਹੂੰ ਕਿਵੇਂ ਸਮਝਿਆ ਹੁਣ ਤੱਕ ਸਿਆਸਤ ਨੂੰ, ਕਿਵੇਂ ਸਮਝਿਆ ਤੁਸੀਂ ਲੋਕਾਂ 'ਚ ਜਾ ਰਹੇ ਹੋ? ਕਿਉਂਕਿ ਜ਼ਿੰਮੇਵਾਰੀ ਇੱਕ ਤਰੀਕੇ ਦੇ ਨਾਲ ਮੈਨੂੰ ਇੱਦਾਂ ਲੱਗਦਾ ਕਿ ਇਹ ਚੋਣ ਇੱਕ ਤਰੀਕੇ ਨਾਲ ਤੁਸੀਂ ਹੀ ਲੜ ਰਹੇ ਹੋ, ਭਾਵੇਂ ਅੰਮ੍ਰਿਤਪਾਲ ਸਿੰਘ ਹੋਣੀ ਤਾਂ ਅੰਦਰ ਬੈਠੇ ਹੋਏ, ਪਰ ਜ਼ਿੰਮੇਵਾਰੀਆਂ ਤੁਹਾਡੇ ਮੋਢਿਆਂ ਦੇ ਉੱਤੇ ਹੀ ਨੇ ਔਰ ਪੁੱਤ ਵਾਸਤੇ ਬਾਪੂ ਹੀ ਜਿਹੜਾ ਹੈ ਉਹ ਫਰਜ਼ ਨਿਭਾ ਰਿਹਾ ਹੈ।
ਨਹੀਂ, ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਬਾਪੂ ਨਾਲੋਂ ਲੋਕ ਜ਼ਿਆਦਾ ਨਿਭਾ ਰਹੇ, ਬਾਪੂ ਦੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਸੀ ਇਹ ਜ਼ਿੰਮੇਵਾਰੀ ਨਿਭਾ ਲੈਣੀ।
ਹੂੰ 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 ਹੂੰ
ਇਸ ਕਰਕੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਬਾਪੂ, ਬਾਕੀ ਸਾਡਾ ਪਰਿਵਾਰ ਵੀ ਕੰਬਾਈਨਡ ਫੈਮਿਲੀ, ਸਾਡੀ ਜੁਆਇੰਟ ਫੈਮਿਲੀ ਆ।
ਹੂੰ ਜੀ।
ਸਾਰੇ ਜਣੇ ਜਿੰਨੇ ਕਿ ਅਸੀਂ ਪਰਿਵਾਰ ਦੇ ਮੈਂਬਰ ਆ, ਸਾਰੇ ਆਪੋ ਆਪਣੀ ਜਗ੍ਹਾ 'ਤੇ ਲੱਗੇ ਹੋਏ ਆ, ਜਿੰਨਾ ਕੁ ਅਸੀਂ ਕਰ ਸਕਦੇ ਕਰ ਰਹੇ ਹਾਂ।
ਹੂੰ ਹੂੰ
ਬਾਕੀ ਲੋਕਾਂ ਦਾ ਲੋਕਾਂ ਦਾ ਬਹੁਤ ਵੱਡਾ ਰਿਸਪੌਂਸ ਹੈ ਕਿ ਲੋਕਾਂ ਦੇ ਹੰਗਾਰੇ ਨਾਲ ਹੀ ਇਹ ਮੋਰਚਾ ਫਤਿਹ ਹੋਣਾ।
ਹੂੰ ਹੂੰ ਕਿਉਂਕਿ ਜਿਹੜੀ ਵਿਰੋਧੀ ਪਾਰਟੀਆਂ ਹੁੰਦੀਆਂ ਨੇ ਉਹ ਮੁੱਦਿਆਂ ਦੀ ਗੱਲ ਕਰਦੀਆਂ ਨੇ, ਕਹਿੰਦੇ ਕਿ ਅਸੀਂ ਜੇ ਜਿੱਤ ਜਾਂਦੇ ਹਾਂ, ਇੱਥੋਂ ਦੀ ਐਮਪੀ ਬਣ ਜਾਂਦੇ ਹਾਂ, ਅਸੀਂ ਦਿੱਲੀ ਜਾ ਕੇ ਅਸੀਂ ਉੱਥੇ ਪਾਰਲੀਮੈਂਟ ਦੇ ਵਿੱਚ ਇਹ ਇਸ਼ੂਜ਼ ਚੱਕਾਂਗੇ, ਅਸੀਂ Khadoor Sahib ਵਾਸਤੇ ਕੋਈ ਪ੍ਰੋਜੈਕਟ ਲਿਆਵਾਂਗੇ, ਕੋਈ ਸੜਕਾਂ, ਕੋਈ ਹਾਈਵੇਜ਼ ਦਾ ਪ੍ਰੋਜੈਕਟ ਸਾਡੇ ਵੱਲੋਂ ਹੋਊਗਾ। ਤਾਂ ਅੰਮ੍ਰਿਤਪਾਲ ਸਿੰਘ ਹੋਣੀ ਕਿਸੇ ਇਸ਼ੂਜ਼ ਦੀ ਵੀ ਗੱਲ ਕਰ ਰਹੇ ਨੇ? ਉਹ ਦੱਸ ਰਹੇ ਨੇ ਕਿ ਅਸੀਂ ਇਹ ਇਸ਼ੂਜ਼ ਨੂੰ ਵੀ ਹੱਲ ਕਰਾਂਗੇ?
ਹਾਂਜੀ, ਉਹ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਟਾਰਗੇਟ ਆ ਕਿ ਰੋਡ ਜਾਂ ਬਾਕੀ ਡਿਵੈਲਪਮੈਂਟ ਤੇ ਤਾਂ ਹੀ ਚਾਹੀਦੀ ਜੇ ਸਾਡੀ ਨੌਜਵਾਨੀ ਬਚੂਗੀ। ਜੇ ਸਾਡੇ ਲੋਕ ਹੀ ਨਾ ਰਹੇ ਤਾਂ ਬਾਕੀ ਡਿਵੈਲਪਮੈਂਟ ਨੂੰ ਅਸੀਂ ਕੀ ਕਰਾਂਗੇ? ਇਸ ਕਰਕੇ ਸਭ ਤੋਂ ਵੱਡਾ ਮਸਲਾ ਸਾਡਾ ਨਸ਼ਿਆਂ ਦਾ, ਵੀ ਜਿਹੜਾ ਸਾਡੀ ਨੌਜਵਾਨੀ ਨੂੰ ਉਹ ਤੋਂ ਬਚਾਉਣਾ, ਉਹਦੇ ਕਹਿਰ ਤੋਂ ਬਚਾਉਣਾ।
ਹੂੰ ਹੂੰ ਹੂੰ
ਦੂਸਰਾ ਸਾਡੇ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਦਿਨ ਬ ਦਿਨ, ਉਹ 'ਤੇ ਰੋਕ ਲਾਉਣੀ।
ਹੂੰ
ਤੀਸਰਾ ਮਸਲਾ ਹੈ ਕਿ ਧਰਮ ਪ੍ਰਚਾਰ ਤੇ ਜੇ ਨਸ਼ੇ, ਇਹ ਦੋਵੇਂ ਜੁਆਇੰਟ ਆ।
ਜੀ।
ਅਗਰ ਬੰਦਾ ਜਿੰਨਾ ਇੱਦਾਂ ਨਿਕਲਣ ਦੀ ਕੋਸ਼ਿਸ਼ ਕਰੂ, ਨਹੀਂ ਨਿਕਲ ਸਕਦਾ।
ਹੂੰ
ਜਦੋਂ ਗੁਰੂ ਨਾਲ ਜੁੜ ਜੂਗਾ, ਗੁਰੂ ਦੀ ਭੈ ਭਾਵਨਾ ਚ ਆ ਜਾਊਗਾ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਜੂ, ਫਿਰ ਉਹ ਨਸ਼ੇ ਦੀ ਲੋੜ ਨਹੀਂ ਰਹਿੰਦੀ, ਫਿਰ ਗੁਰੂ ਦੇ ਨਾਮ ਦਾ ਨਸ਼ਾ ਹੋਊਗਾ।
ਹੂੰ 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 ਹੂੰ
ਤੇ ਇਸ ਕਰਕੇ ਧਰਮ ਪ੍ਰਚਾਰ ਦਾ, ਇਹ ਬੰਦੀ ਸਿੰਘਾਂ ਦਾ, ਇਹ ਜਿਹੜੇ ਮਸਲੇ ਜਿਹੜੇ ਸਾਡੇ ਬਹੁਤ ਲੰਮੇ ਟਾਈਮ ਤੋਂ ਲਟਕੇ, ਇਹਨਾਂ ਤੇ ਪਹਿਲ ਦੇ ਆਧਾਰ ਤੇ ਇਹਨਾਂ ਤੇ ਕੰਮ ਕੀਤਾ ਜਾਊਗਾ।
ਹੂੰ ਹੂੰ
ਬਾਕੀ ਜੋ ਵੀ ਪੰਜਾਬ ਦੇ ਮਸਲੇ ਆ, ਉਹਨਾਂ ਵਾਸਤੇ ਉਹ ਜਿੱਦਾਂ ਪਹਿਲਾਂ ਵੀ ਆਵਾਜ਼ ਚੁੱਕਦੇ ਰਹੇ ਤੇ ਉੱਦਾਂ ਡਟ ਕੇ ਚੱਕਣਗੇ। ਤੇ ਪਰ ਇਹ ਜਿਹੜਾ ਪ੍ਰਾਇਓਰਟੀ ਪਹਿਲ ਦੇ ਆਧਾਰ ਤੇ ਜਿਹੜਾ ਇਹ ਉਹ ਨਸ਼ਿਆਂ ਦੇ ਮੁੱਦੇ ਤੇ, ਕਿਉਂਕਿ ਉਹ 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 ਸਾਡੇ ਸਾਰੇ ਕਲਚਰ ਨੂੰ, ਸਾਰੀ ਵਿਰਾਸਤ ਨੂੰ ਖਤਮ ਕਰ ਰਿਹਾ, ਇਸ ਕਰਕੇ ਉਹ ਉਹਨੂੰ ਉਹਨੂੰ ਪਹਿਲ ਦੇ ਆਧਾਰ ਤੇ।
ਪ੍ਰਾਇਓਰਟੀ ਜਿਹੜੀਆਂ ਇਹ ਚੀਜ਼ਾਂ। ਹੂੰ ਵਲਟੋਹਾ ਸਾਹਿਬ ਉਹਨਾਂ ਨਾਲ ਚੈਲੰਜ ਖਤਮ ਹੋਇਆ ਕਿ ਨਹੀਂ, ਕਿ ਅਜੇ ਵੀ ਉਹ ਬਰਕਰਾਰ ਹੈ? ਕੀ ਕਹਿੰਦੇ ਨੇ ਉਹ? ਕਹਿੰਦੇ ਮੇਰੇ ਨਾਲ ਆ ਕੇ ਡਿਬੇਟ ਕਰ ਲਓ, ਮੈਂ ਗੱਲਬਾਤ ਕਰਨ ਨੂੰ ਤਿਆਰ ਹਾਂ, ਕਿ ਹੁਣ ਉਹ ਗੱਲਬਾਤ ਕਰਨ ਵਾਸਤੇ ਹੁਣ ਤਿਆਰ ਨਹੀਂ ਹੈ?
ਨਹੀਂ, ਇਹ ਤੇ ਹੁਣ ਜੀ ਉਹਨਾਂ ਦੀਆਂ ਜੋ ਗੱਲਾਂ ਕਰ ਰਹੇ, ਉਹ ਲੋਕ ਉਹਦਾ ਜਵਾਬ ਦੇ ਰਹੇ।
ਹੂੰ
ਬਾਕੀ ਹੁਣ ਬਾਕੀ ਇੱਕ ਤਰੀਕ ਨੂੰ ਲੋਕ ਜਵਾਬ ਦੇ ਦੇਣਗੇ।
ਹੂੰ
ਸਾਨੂੰ ਉਹਦੇ ਨਾਲ ਬਹਿਸ ਕਰਨ ਦੀ ਤੇ ਏਡੀ ਮੇਰੇ ਖਿਆਲ ਲੋੜ ਨਹੀਂ ਗੀ।
ਹੂੰ
ਤੇ ਬਾਕੀ ਸੰਗਤਾਂ ਵੀ ਬਹੁਤ ਉਹਨਾਂ ਨੂੰ ਉਹਦੀਆਂ ਜਵਾਬ ਦੇ ਹੀ ਰਹੇ, ਕਿ ਬਹੁਤ ਬੰਦੇ ਕਹਿ ਰਹੇ ਕਿ ਤੁਸੀਂ ਸਾਡੇ ਨਾਲ ਡਿਬੇਟ ਕਰ ਲਓ। ਇਸ ਕਰਕੇ ਮੇਰੇ ਖਿਆਲ ਇਹੋ ਜਿਹੀਆਂ ਇਸ ਇਹ
ਉਹ ਕਹਿੰਦੇ ਕਿ ਮੈਂ ਸਭ ਕੁਝ ਪਹਿਲਾਂ ਦੱਸਿਆ ਹੋਇਆ ਸੀਗਾ ਪਰਿਵਾਰ ਨੂੰ, ਮੈਂ ਜ਼ਿਕਰ ਕੀਤਾ ਹੋਇਆ ਸੀ ਕਿ ਮੈਂ ਇਲੈਕਸ਼ਨ ਲੜਨੀ ਹੈ, ਬੰਦਿਆਂ ਨੂੰ ਵੀ ਜਿਹੜੇ ਕਹਿੰਦੇ ਵਿੱਚ ਪਏ ਹੋਏ ਸੀ ਸਾਰਿਆਂ ਨੂੰ ਕਹਿੰਦੇ ਇਹ ਚੀਜ਼ ਧਿਆਨ ਦੇ ਵਿੱਚ ਸੀ ਕਿ ਵਿਰਸਾ ਸਿੰਘ ਵਲਟੋਹਾ ਮੈਦਾਨ ਦੇ ਵਿੱਚ ਹੋਣਗੇ।
ਨਹੀਂ, ਸਾਡਾ ਪਰਿਵਾਰ ਮੇਰਾ ਖਿਆਲ ਹੈ ਕਿ ਅਸੀਂ ਇੱਕ ਗੁਰੂ ਪਾਤਸ਼ਾਹ ਨੂੰ ਮੰਨਣ ਵਾਲੇ ਬੰਦੇ ਹਾਂ। ਅਸੀਂ ਕਦੀ ਇਹੋ ਜਿਹੇ ਕਿਸੇ ਨਾਲ ਧੋਖੇਬਾਜ਼ੀ ਜਾਂ ਸਾਡੇ ਨਾਲ ਕੋਈ ਗੱਲ ਨਾ ਹੋਈ ਹੈ।
ਹੂੰ ਹੂੰ
ਅਸੀਂ ਇਹ ਇਹ ਜੇ ਕੋਈ ਹੋਈ ਹੁੰਦੀ ਤੇ ਮੇਰਾ ਖਿਆਲ ਹੈ ਕਿ ਅਸੀਂ ਉਹ ਬਚਨ ਤੋਂ ਕਦੀ ਪਿੱਛੇ ਨਹੀਂ ਹਟ ਸਕਦੇ।
ਹੂੰ
ਸਾਡੇ ਨਾਲ ਕੋਈ ਸੰਪਰਕ ਨਹੀਂ, ਕੁਛ ਨਹੀਂ, ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੋਈ।
ਹੂੰ
ਕਿਉਂਕਿ ਅਸੀਂ ਜੇ ਬਾਈ ਚਾਂਸ ਉਹ ਜਿੱਦਾਂ ਕਹਿ ਰਹੇ ਸੀ ਕਿ ਕੋਈ ਵਿਚਲਾ ਬੰਦਾ ਸੀ, ਵਿਚਲਾ ਬੰਦਾ ਸੀ, ਉੱਥੇ ਅੰਮ੍ਰਿਤਸਰ ਹੀ ਬੈਠੇ ਰਹੇ ਤਿੰਨ ਮਹੀਨੇ, ਤੇ ਤੁਸੀਂ ਡੇਲੀ ਉੱਥੇ ਆਉਣਾ ਜਾਣਾ ਤੁਹਾਡਾ ਸੀ ਲਾਗੇ, ਤੁਸੀਂ ਵੀ ਅੰਮ੍ਰਿਤਸਰ 'ਚ ਰਹਿੰਦੇ, ਤੁਸੀਂ ਸਾਨੂੰ ਮਿਲ ਕੇ ਵੀ ਪੁੱਛ ਸਕਦੇ ਨਾ ਵੀ ਹਾਂ ਜੀ ਠੀਕ ਹੈ।
ਹੂੰ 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 ਹੂੰ
ਹੈਂ ਦੂਜਾ ਬੰਦਾ ਕੀ ਕਰੀ ਜਾਂਦਾ, ਕੀ ਕਹੀ ਜਾਂਦਾ, ਉਹ ਉਹਦੇ ਜ਼ਿੰਮੇਵਾਰ ਤੇ ਅਸੀਂ ਨਹੀਂ ਨਾ ਹੈਗੇ।
ਹੂੰ
ਠੀਕ ਹੈ, ਕਿਤੇ ਉਹ ਕੀ ਕੀ ਤੁਹਾਡੇ ਨਾਲ ਸਮਝੌਤਾ ਕੀਤਾ ਕਿਸੇ ਨੇ, ਕੀ ਕੀਤਾ ਨਹੀਂ, ਉਹ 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 ਸਾਡੇ ਵੱਸ।
ਹੂੰ ਅਖੀਰ ਦੇ ਵਿੱਚ ਕੀ ਖਡੂਰ ਸਾਹਿਬ ਦੀ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਔਰ ਕਿਵੇਂ ਦਾ ਹੁੰਗਾਰਾ ਉਹਨਾਂ ਤੋਂ ਤੁਸੀਂ ਇਸ ਵੇਲੇ ਉਮੀਦ ਕਰ ਰਹੇ ਹੋ ਉਹਨਾਂ ਦੀ?
ਇਹ ਤੇ ਖਡੂਰ ਸਾਹਿਬ ਦੀ ਜਨਤਾ ਨੂੰ ਜਾਂ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜੇ ਪੋਲੀਟੀਕਲ ਧਿਰਾਂ, ਰਵਾਇਤੀ ਪਾਰਟੀਆਂ, ਇਹਨਾਂ ਕੋਲ ਬਹੁਤ ਤਰ੍ਹਾਂ ਦੇ ਸਾਧਨ ਵੀ ਆ, ਬਹੁਤ ਤਰ੍ਹਾਂ ਦੀ ਪਾਵਰ ਵੀ ਹੈ ਇਹਨਾਂ ਕੋਲ।
ਹੂੰ ਹੂੰ
ਤੇ ਇਸ ਕਰਕੇ ਹੁਣ ਤੁਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸੱਚ ਦਾ ਸਾਥ ਦਿਓ। ਜਿਹੜਾ ਜਿਹੜਾ ਵੀ ਤੁਹਾਨੂੰ ਲੱਗਦਾ ਕੋਈ ਕੈਂਡੀਡੇਟ ਵਧੀਆ ਪੰਜਾਬ ਲਈ ਵਧੀਆ ਕੰਮ ਕਰ ਸਕਦਾ, ਤੇ ਉਹਨੂੰ ਜਿਤਾਓ ਤੇ ਆਪਣਾ ਭਵਿੱਖ ਨੂੰ ਸਵਾਰੋ।
ਹੂੰ ਹੂੰ ਹੂੰ
ਬਾਕੀ ਇਹ ਹੀ ਸਾਡੀ ਕਾਮਨਾ ਕਿ ਗੁਰੂ ਮਹਾਰਾਜ ਇਹੋ ਜਿਹਾ ਸਮਾਜ ਇਹੋ ਜਿਹਾ ਹੋਵੇ ਜਿੱਥੇ ਸਭ ਦਾ ਭਲਾ ਹੋਵੇ, ਸਭ ਨੂੰ ਇਨਸਾਫ ਮਿਲ ਸਕਦਾ ਹੋਵੇ। ਅਸੀਂ ਉਸੇ ਉਹ ਇਹੋ ਜਿਹੇ ਰਾਜ ਦੀ ਕਾਮਨਾ।
ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਸੀਟਾਂ ਦੇ ਉੱਤੇ ਕੋਈ ਵਧੀਆ ਉਮੀਦਵਾਰ ਲੱਗ ਰਹੇ ਨੇ, ਤੁਹਾਨੂੰ ਲੱਗਦਾ ਕਿ ਜਿਹੜੇ ਜਿੱਤਣੇ ਚਾਹੀਦੇ ਨੇ?
ਨਹੀਂ, ਕਾਫੀ ਉਮੀਦਵਾਰ ਹੈਗੇ, ਬਾਕੀ ਲੋਕ ਲੋਕਾਂ ਨੂੰ ਸਭ ਤੋਂ ਵਧੀਆ ਪਤਾ ਵੀ ਹਾਂ ਕਿਹੜਾ ਕਿਹੜਾ ਉਮੀਦਵਾਰ ਸਾਡੀ ਗੱਲ ਕਰਦਾ ਜਾਂ ਜਿਹਨੇ ਪਹਿਲਾਂ ਕੀਤੀ ਆ, ਤੇ ਉਹ ਇਹ ਉਹਨਾਂ ਦੇ ਸਾਰੇ ਨਜ਼ਰਾਂ 'ਚ ਹੈਗੇ ਹੀ ਆ, ਤੇ ਉਹਦੇ ਹਿਸਾਬ ਨਾਲ ਲੋਕ ਸੁਣਨ।
ਹੂੰ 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 ਬਿਯੋਂਡ ਦਾ ਪਾਰਟੀ ਲਾਈਨ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਲੋਕ ਆ ਕੇ ਸਾਥ ਦੇ ਰਹੇ ਨੇ ਕਈ, ਕਿਉਂਕਿ ਸਾਡੇ ਕੋਲ ਚਰਚਾਵਾਂ ਆਈਆਂ, ਖਬਰਾਂ ਆਈਆਂ ਕਿ ਲੋਕੀ ਕਹਿੰਦੇ ਕਿ ਪਿੰਡਾਂ 'ਚ ਅਸੀਂ ਸਿਰਫ ਇੱਕੋ ਹੀ ਬੂਥ ਲਾਉਣਾ ਹੈ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਹੁਣ ਸਾਰੇ ਹੀ ਆਪ ਮੁਹਾਰੇ ਕਹਿੰਦੇ ਅੰਮ੍ਰਿਤਪਾਲ ਸਿੰਘ ਹੋਣਾਂ ਖਾਲਸਾ ਦੇ ਨਾਲ ਹੋਏ ਪਏ ਨੇ।
ਹਾਂ ਹਾਂਜੀ, ਅਸੀਂ ਬਹੁਤ ਪਿੰਡਾਂ 'ਚ ਗਏ ਹਾਂ, ਬਹੁਤ ਪਿੰਡਾਂ ਨੇ ਮਤੇ ਪਾਏ ਕਿ ਅਸੀਂ ਦੂਸਰੀ ਪਾਰਟੀ ਦਾ, ਤੇ ਅਸੀਂ ਉਹਨਾਂ ਨੂੰ ਇਹ ਵੀ ਅਪੀਲ ਕਰਦੇ ਰਹੇ ਹਾਂ ਕਿ ਇਹ ਚੀਜ਼ ਡੈਮੋਕ੍ਰੇਸੀ, ਸਭ ਨੂੰ ਬੂਥ ਲਾਉਣ ਦਾ ਹੱਕ ਆ, ਤੁਸੀਂ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਨੀ।
ਹੂੰ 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 ਹੂੰ
ਠੀਕ ਹੈ ਕਿ ਅਸੀਂ ਵੋਟ ਮੰਗਦੇ ਹਾਂ ਤੁਹਾਡੇ ਕੋਲੋਂ, ਤੇ ਤੁਸੀਂ ਪਰ ਕਿਸੇ ਨਾਲ ਅ- ਅਨੁਸ਼ਾਸਨ 'ਚ ਰਹਿ ਕੇ ਕੋਈ ਕੋਈ ਇਹੋ ਜਿਹੀ ਆਪਾਂ ਪ੍ਰੋਬਲਮ ਜਾਂ ਕੋਈ ਜਿਹੜਾ ਕੋਈ ਵਾਇਲੈਂਸ ਕ੍ਰੀਏਟ ਹੁੰਦੀ ਹੋਵੇ ਜਾਂ ਕਿਸੇ ਨਾਲ ਉਹੋ ਜਿਹਾ ਮਸਲਾ ਨਹੀਂ ਕਰਨਾ।
ਹੂੰ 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 ਹੂੰ
ਜੇ ਕੋਈ ਵੀ ਬੂਥ ਲਾਉਂਦਾ ਵਾ ਲਾਵੇ, ਨਹੀਂ ਲਾਉਂਦਾ, ਜੇ ਸਾਰਿਆਂ ਦੀ ਸਹਿਮਤੀ ਹੁੰਦੀ ਤੇ ਠੀਕ ਹੈ, ਨਹੀਂ ਹੁੰਦੀ ਤੇ ਕੋਈ ਜੇ ਲਾਉਣਾ ਵੀ ਚਾਹੁੰਦਾ ਤਾਂ ਉਹਨੂੰ ਲਾਉਣ ਦਿੱਤਾ ਜਾਣਾ ਚਾਹੀਦਾ।
ਹੂੰ ਜੀ ਹੂੰ ਧੰਨਵਾਦ ਬਹੁਤ ਬਹੁਤ ਗੱਲਬਾਤ ਕਰਨ ਦੇ ਲਈ ਔਰ ਸਮਾਂ ਦੇਣ ਦੇ ਲਈ। ਤਾਂ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਬਾਪੂ ਜੀ ਹੋਣੀ ਇਸ ਵੇਲੇ ਸਾਰੀ ਜੋ ਚੋਣ ਮੁਹਿੰਮ ਹੈ ਉਸ ਨੂੰ ਸੰਭਾਲ ਰਹੇ ਨੇ, ਹਰ ਰੋਜ਼ ਸਵੇਰੇ ਨਿਕਲਦੇ ਨੇ ਚੋਣ ਪ੍ਰਚਾਰ ਦੇ ਲਈ ਔਰ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਨੇ ਕਿ ਸੱਚ ਦਾ ਸਾਥ ਦਿਓ, ਸੱਚ ਦੇ ਨਾਲ ਖੜੇ ਹੋ। ਤਾਂ ਕਹਿੰਦੇ ਕਿ ਇੱਕ ਜੂਨ ਨੂੰ ਜੋ ਵੋਟਾਂ ਪੈਣਗੀਆਂ, ਚਾਰ ਜੂਨ ਨੂੰ ਨਤੀਜੇ ਜੋ ਆਉਣਗੇ, ਉਹ ਸਭ ਕੁਝ ਕਲੀਅਰ ਕਰ ਦੂਗਾ ਕਿ ਲੋਕ ਕਿਸ ਦੇ ਨਾਲ ਖੜੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab T V.